ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਸੱਤ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਸੱਤੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਜਾਣਕਾਰੀ ਸਾਰੀ ਇਹਨਾਂ ਮੱਝਾਂ ਦੀ ਆਪਾਂ ਬਾਈ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਆਓ ਜੀ ਕਰੀਏ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਹੀ ਰਿਕੁਐਸਟ ਬੇਨਤੀ ਕਰਦੇ ਹਾਂ ਭੈਣ ਭਰਾਵਾਂ ਨੂੰ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਕਰੋ ਜੀ ਤੇ ਸਪੋਰਟ ਕਰੋ ਜੀ ਵੱਧ ਤੋਂ ਵੱਧ।
ਠੀਕ ਹੈ ਜੀ, ਧੰਨਵਾਦ ਵੀਰ ਜੀ ਤੁਹਾਡਾ। ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਹਾਂਜੀ ਹਾਂਜੀ। ਮਾਲ ਭਾਜੀ ਆਈ ਗਿਆ ਤੇ ਵਿਕੀ ਗਿਆ ਤੇ ਵੀਡੀਓ ਆਪਣੀ ਚਲੋ ਪੰਜ ਛੇ ਦਿਨ ਮੰਨ ਲਓ ਲੇਟ ਹੋ ਗਈ, ਦੋ ਤਿੰਨ ਦਿਨ।
ਠੀਕ ਹੈ ਜੀ। ਹਾਂਜੀ ਹਾਂਜੀ,
ਤੇ ਹੁਣ ਵੀ ਨਾ ਬੰਦੇ ਭਾਈ ਰੂਪੇ ਤੋਂ ਆਏ, ਬੰਦਾ ਮਹੀਆਂ ਲੈਣੀਆਂ ਉਹਨਾਂ, ਆਪਣੇ ਤੋਂ ਅੱਗੇ ਵੀ ਡੰਗਰ ਖੜੇ ਹਨ, ਆਨਲਾਈਨ ਮੰਗਾਏ ਤੇ ਹੁਣ ਮਹੀਂ ਆਪ ਐਰਕੀ ਉਹਨਾਂ ਖੜੀਆਂ ਤਿੰਨ ਮਹੀਆਂ।
ਠੀਕ ਹੈ ਜੀ। ਅੱਛਾ ਜੀ।
ਤੇ ਚਲੋ ਗੱਲ ਇਹ ਆ ਜੀ, ਆਪਾਂ ਆਪ ਨਹੀਂ ਆ ਵਰਤੇ ਪਤਾ ਲੱਗਦਾ ਗੱਲ ਇਹ ਹੈ ਕਿ ਨਹੀਂ ਗੱਲ।
ਹਾਂਜੀ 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 ਹਾਂਜੀ
ਤੇ ਹੋਰ
ਹਾਂਜੀ। ਹੋਰ ਆਪਣਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਵੀਰ ਜੀ ਆਪਣਾ ਐਡਰੈਸ ਬੋਲ ਦਈਏ।
ਰਹਿ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤੇ ਨਾਮ ਜਿਹਨਾਂ ਡੈਡੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਤੇ ਪਿੰਡ ਦਾ ਤਾਂ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ
ਤੇ ਮੋਬਾਈਲ ਨੰਬਰ ਹੈਗਾ ਜੀ ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ। ਇਹ ਤੇ WhatsApp ਚੱਲਦਾ ਜੀ।
ਹਾਂਜੀ।
ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ। ਇਹ ਤੇ ਮੰਨ ਲਓ ਫੋਨ ਦੋਵਾਂ ਤੇ ਹੀ ਲੱਗਦਾ। ਜੇ WhatsApp ਤੇ ਕੰਟੈਕਟ ਕਰਨਾ ਤਾਂ ਦੂਜੇ ਨੰਬਰ ਤੇ ਆਪਾਂ ਨੂੰ ਮੈਸੇਜ ਕਰੋ, ਉਸੇ ਵੇਲੇ ਲਿੰਕ ਵੀਡੀਓ ਦਾ ਪੈ ਜੂ।
ਅੱਛਾ ਜੀ, ਓਕੇ ਜੀ, ਓਕੇ ਓਕੇ।
ਹਾਂਜੀ ਹਾਂਜੀ।
ਅੱਛਾ, ਅੱਜ ਆਪਣੇ ਕੋਲ ਟੋਟਲ ਸੱਤ ਨਗ ਆ ਮੱਝਾਂ ਦੇ ਵਿੱਚ।
ਨਾਗ ਤੇ ਭਾਜੀ ਪੰਦਰਾਂ ਸੀ ਕੱਲ, ਤੇ ਕੱਲ ਨੇ ਵਿਕੇ ਆ ਚਾਰ ਨਾਗ, ਕੱਲ ਵਿਕੇ ਆ ਤਿੰਨ, ਹੁਣੇ ਗਏ ਭਾਈ ਰੂਪੇ।
ਅੱਛਾ ਜੀ। ਹਾਂਜੀ, ਹਾਂ ਮੇਰੇ ਆਉਣ ਤੋਂ ਪਹਿਲਾਂ ਵੇਖੇ। ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ। ਹੁਣ ਸੱਤ ਆ ਜੀ ਆਪਣੇ। ਹਾਂ, ਤੇ ਬਾਕੀ ਚਲੋ ਵੀਡੀਓ ਅੱਜ ਪੈ ਜਾਣੀ ਆ, ਜੇ ਕੋਈ ਭੈਣ ਭਰਾ ਰਹਿ ਜੂਗਾ ਲੈਣ ਵਾਲਾ ਤੇ ਨਾਗ ਫੇਰ ਸਵੇਰੇ ਆ ਹੀ ਜਾਣੇ ਕੋਈ ਗੱਲ ਨੀ।
ਠੀਕ ਹੈ, ਚਲੋ ਸ਼ੁਕਰ ਹੈ, ਸ਼ੁਕਰ ਹੈ ਜੀ।
ਹਾਂਜੀ, ਮਾਲ ਰੈਗੂਲਰ ਚਲੋ ਆ ਹੀ ਜਾਂਦਾ। ਹਾਂਜੀ ਹਾਂਜੀ ਹਾਂਜੀ।
ਸ਼ੁਰੂ ਕਰ ਲਈਏ ਵੀਰ, ਇਸ ਵੱਡੀ ਮੱਝ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਸੂਆ ਕਿੰਨਾ ਸੂਈ ਹੈ ਜੀ?
ਭਾਜੀ ਸੂਆ ਦੂਜਾ ਜੇ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ ਕੋਈ।
ਹਾਂਜੀ ਹਾਂਜੀ ਹਾਂਜੀ।
ਤੇ ਸੂਈ ਨੂੰ ਭਾਜੀ ਇਹਨੂੰ ਕੋਈ ਹੋਏ ਜੇ ਸਾਢੇ ਕੁ ਤਿੰਨ ਮਹੀਨੇ।
ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ। ਠੀਕ
ਹਾਂ, ਸਾਢੇ ਤਿੰਨ ਮਹੀਨੇ ਆ ਬਣੀ ਸੌਰੀ ਨੂੰ ਕੋਈ ਵੀਹ ਪੰਜੀ ਦਿਨ ਮਹੀਨਾ ਆਇਆ। ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ ਜੀ, ਆਪਾਂ ਦੂਜਾ ਨਹੀਂ ਕੋਈ ਫਾਲਤੂ ਮੁੱਲ ਨਹੀਂ ਕਰਨਾ।
ਠੀਕ ਹੈ ਜੀ।
ਦੁੱਧ ਭਾਜੀ ਇਹ ਥੱਲੇ ਅੱਠ ਲੀਟਰ ਦੇ ਪੱਕਾ।
ਜਿਹੜਾ ਪੱਕਾ ਚੁਆਈ ਵਾਲਾ।
ਹਾਂਜੀ ਹਾਂਜੀ ਹਾਂ
ਠੀਕ ਹੈ ਜੀ। ਤੇ ਕਿੰਨਾ ਕੁ ਦਾ ਭਾਅ ਰੱਖਿਆ ਜੀ?
ਭਾਅ ਭਾਜੀ ਬਿਲਕੁਲ ਜਾਇਜ਼ ਆ।
ਹਾਂਜੀ
ਭਾਅ ਜਿੱਡੀ ਝੋਟੀ ਆ ਮੇਰੇ ਹਿਸਾਬ ਨਾਲ ਵਿੱਗ ਸਿਰ ਹੋਵੇ ਤਿਆਰ ਹੋਈ ਸੂਈ ਸੱਜਰ ਲੈਣ ਜਾਈਏ ਤੇ ਇੱਕ ਸੱਤਰ ਪੈਂਹਠ ਦੀ ਆਉਣੀ ਆ।
ਹਾਂਜੀ ਹਾਂਜੀ।
ਤੇ ਆਪਾਂ ਹੁਣ ਮੁੱਲ ਜੋ ਮਰਜ਼ੀ ਕਰੀਏ ਪੈਂਹਠ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਕਰਨੀ।
ਅੱਛਾ ਜੀ,
ਜ਼ਿਆਦੀਆਂ ਨਹੀਂ ਕਰਨੀ ਲੋੜ ਕਿ ਨਹੀਂ।
ਪੈਂਹਠ ਹਜ਼ਾਰ ਦੇ ਵਿੱਚ ਪਹੁੰਚ ਹੈ ਜੀ ਇਹਦੀ।
ਮੈਂ ਨਾ ਜੀ ਆਪਾਂ ਵੱਧ ਨਾ ਕਰਨਾ ਤੇ ਨਾ ਘੱਟ ਕਰਨਾ, ਜਿੰਨੇ ਦੀ ਆਪਾਂ ਚੀਜ਼ ਦੇਣੀ ਆ ਨਾ ਭੈਣ ਭਰਾ ਨੂੰ, ਸਿਰਫ ਆਪਾਂ ਛੋੜ ਸੌ ਰੁਪਈਆ ਜਿਹੜੀ ਕਰਨੀ ਆ, ਪੈਂਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਬਾਹਠ ਹਜ਼ਾਰ ਦੀ ਮੈਂ ਆਪਾਂ ਉੱਦਾਂ ਦੇਣੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਫਿਕਸ ਰੇਟ ਆ ਜੀ, ਫਿਕਸ ਰੇਟ।
ਫਿਕਸ ਰੇਟ ਪੈਂਹਠ ਹਜ਼ਾਰ ਰੁਪਏ ਹੈ ਨਾ। ਠੀਕ ਹੈ ਜੀ। ਲਓ ਜੀ, ਖੋਲੋ ਜੀ, ਕੱਢੋ ਬਾਹਰ।
ਹਾਂ
ਸੂਆ ਦੋਸਤੋ ਦੂਜਾ ਸੂਈ ਆ ਤੇ ਬਣੀ ਸੋਰੀ ਨੂੰ ਵੀਰ ਕਹਿੰਦਾ ਵੀ ਵੀਹ ਤੋਂ ਪੱਚੀ ਦਿਨ ਦਾ ਟਾਈਮ ਹੋ ਗਿਆ ਜੀ। ਅੱਠ ਕਿਲੋ ਦੁੱਧ ਜਿਹੜਾ ਪੱਕਾ ਚੁਆਈ ਵਾਲਾ ਹਾਜ਼ਰ ਹੈ ਜੀ।
ਭਾਜੀ ਦੁੱਧ ਆਪਾਂ ਉਹ ਦੱਸਣਾ ਜਿਹੜਾ ਹੈਗਾ।
ਠੀਕ ਹੈ ਜੀ। ਬਾਕੀ ਦੋਸਤੋ ਰੇਟ ਜਿਹੜਾ ਫਿਕਸ ਰੇਟ ਆ, ਕੋਈ ਜ਼ਿਆਦਾ ਵੱਡੇ ਰੇਟ ਨਹੀਂ ਕਿ ਛੋਟੇ ਛੋਟੇ ਭਾਅ ਸਾਰੀਆਂ ਮੱਝਾਂ ਦੇ। ਪੈਂਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਵਾ ਤੇ ਫੇਰ ਦੋਸਤੋ ਰੇਟ ਲੱਗੂਗਾ ਜੀ ਬਾਹਠ ਹਜ਼ਾਰ ਰੁਪਏ ਦਾ।
ਜੇ ਭਾਜੀ ਪੰਜਾਹ ਹਜ਼ਾਰ ਦੀ ਅੰਸਰ ਕੱਟੀ ਆਉਂਦੀ ਆ, ਉਹਦੇ ਮੂੰਹ ਵੱਲ ਵੇਖਣਾ ਪੈਣਾ, ਇਹਨੇ ਦੁੱਧ ਦੇਣਾ ਜ਼ਿਆਦਾ ਨਹੀਂ ਮੈਂ ਆਂਦਾ, ਜੇ ਕੋਈ ਸੇਵਾ ਕਰੂਗਾ ਤੇ ਦਸ ਲੀਟਰ ਦੁੱਧ ਮੈਂ ਦੇਈ ਜਾਣਾ।
ਹਾਂਜੀ, ਲਓ ਜੀ, ਕਰੋ ਚੈੱਕ ਜੀ।
ਹਾਂਜੀ ਤੇ
ਆਹ ਦੋਸਤੋ ਦਾ ਕੱਦ ਕਾਠ ਦੇਖੋ ਜੀ। ਲਓ ਜੀ ਦੋਸਤੋ, ਵੀਰ ਦੇ ਕੱਦ ਦੇ ਬਰਾਬਰ ਆਉਂਦੀ ਜੇ, ਵੀਰ ਮੋਢਿਆਂ ਤੋਂ ਤਾਂ ਨਿਕਲਦੀ ਹੈ, ਚੈੱਕ ਕਰ ਲਿਓ।
ਪੂਰੀ ਭਾਜੀ ਵੱਡੀ ਮਹੀਂ ਆ।
ਨਾ ਲਓ ਜੀ, ਦੇਖੋ ਜੀ, ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੈ ਜੀ। ਸੱਜਰ ਨੇ ਜ਼ਿਆਦਾ ਨਹੀਂ ਤੇ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ ਹੋਊਗਾ ਜੀ।
ਭਾਜੀ ਦਿੱਤਾ ਤੇ ਉਹ ਆਂਦੇ ਪੰਦਰਾਂ ਵਾ, ਆਪਾਂ ਹੁਣ ਹਾਜ਼ਰ ਦੀ ਗੱਲ ਕਰਨੀ ਜਿਹੜਾ ਹੈਗਾ, ਆਪਾਂ ਨਹੀਂ ਗੱਲ ਐਵੇਂ ਗਲਤ ਨਹੀਂ ਆਪਾਂ ਗੱਲ ਕਰਦੇ।
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਦੋਸਤੋ ਘਰ ਵਾਲੇ ਵੀਰਾਂ ਦੇ ਕਹਿਣ ਮੁਤਾਬਕ ਪੰਦਰਾਂ ਲੀਟਰ ਦੁੱਧ ਨੇ ਚਵਾਇਆ ਵਾ, ਜਿਹੜੇ ਹਿਸਾਬ ਨਾਲ ਇਹਦਾ ਆਰਡਰ ਤਿਆਰ ਹੈ ਹੁਣ ਵੀ ਅੱਠ ਕਿਲੋ ਦੁੱਧ ਹੈ ਜੀ ਦੋਸਤੋ ਤਕਰੀਬਨ।
ਬਾਕੀ ਭਾਜੀ ਸਾਰਾ ਮਾਲ ਇਹ ਸਵੇਰੇ ਜਿਹੜੇ ਸੱਤ ਨਾ ਗਿਆ ਨਾ, ਇਹ ਆਪਣੀ ਅੱਜ ਦੀ ਵਿਕਰੀ ਆ।
ਹਾਂਜੀ, ਠੀਕ ਹੈ ਜੀ।
ਸਵੇਰੇ ਸ਼ਾਮੀ ਮਈਆਂ ਕੱਲ ਲਈਆਂ ਸੀ ਤੇ ਸਵੇਰੇ ਵੀ ਚੋਚ ਆ ਕੇ ਆਪਾਂ ਮੰਨ ਲਓ ਨੌ ਦਸ ਵੱਜ ਕੇ ਚਵਾਈ ਚੁਈ, ਕੋਈ ਇਹ ਨਾ ਆਖੇ ਵੀ ਟਾਈਮ ਤੇ ਆਪਣੇ ਤੋਂ ਭਾਵੇਂ ਕੋ ਆ ਕੇ ਵੇਖ ਲੈ ਸਵੇਰੇ ਸ਼ਾਮਾਂ ਨੂੰ ਆਇਆ ਪੂਰੀ ਬਣੂਗੀ।
ਹਾਂਜੀ, ਠੀਕ ਹੈ ਜੀ। ਆਓ ਜੀ, ਆਪਣੀ ਚੁਆਈ ਕਰ ਲਓ ਨਾ। ਠੀਕ ਹੈ ਜੀ।
ਬਾਕੀ ਉਹ ਬੇਨਤੀ ਆ ਵੀ ਆਪਦੀ ਚੋ ਕੇ ਖੜੋ ਦੇ।
ਬਾਕੀ ਦੋਸਤੋ ਇਹਦੀ ਆ ਪਿੱਠ ਪੁੜੇ ਦੀ ਚੜਾਈ ਚੈੱਕ ਕਰੋ, ਬਿਲਕੁਲ ਸਿੰਗਲ ਹੱਡੀ ਦੀ ਮੱਝ ਬਰੀਕ ਚਮੜੀ ਹੈ।
ਹਾਂਜੀ ਹਾਂਜੀ ਆਪਾਂ ਜੀ ਹਿਸਾਬ ਨਾਲ ਡੇਢ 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 ਗਿੱਠ ਤੇ ਮੈਂ ਇਹਨੂੰ ਪੜਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ ਦੋਸਤੋ, ਵੱਡਾ ਕੱਦ ਕਾਠ, ਪੂਰਾ ਫੁੱਲ ਹੈਵੀ ਬੋਡੀ weight।
ਹਾਂਜੀ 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 ਹਾਂਜੀ
ਇਹ ਤੋਂ ਅੱਗੇ ਵੀਰ ਦੋ ਨੰਬਰ।
ਇਹ ਤੋਂ ਅੱਗੇ ਭਾਜੀ ਹੈਗੀ ਤੇ ਇਹ ਵੀ ਝੋਟੀ, ਚਲੋ ਭੈਣ ਭਰਾਵਾਂ ਦੇ ਗਾੜੀ ਆ, ਮੁੜ ਕੇ ਕਈ ਆਖ ਦਿੰਦੇ ਵਪਾਰੀ ਝੋਟੀ ਬਣਾ ਦਿੰਦੇ ਹਰ ਕਿਸੇ ਨੂੰ।
ਹਾਂਜੀ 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 ਹਾਂਜੀ
ਆ ਵੇਖੋ ਤੁਸੀਂ ਮੈਂ ਦਾ ਮੂੰਹ ਮੱਥਾ ਸਿਰਫ ਸਾਹਮਣੇ ਕੋਲੋਂ ਜਾੜੀ ਜੇ ਕਿਸੇ।
ਹਾਂਜੀ। ਸਾਹਮਣ ਖਣੋ ਘੱਟ ਰਹੀ ਹੈ ਨਾ।
ਹਾਂ ਤੇ ਜੇ ਚਲੋ ਮੇਰੇ ਹਿਸਾਬ ਨਾਲ ਜੇ ਇਹੋ ਮੈਂ ਰਾਜੀ ਹੋਵੇ ਨਾ, ਤੇ ਮੈਂ ਜਿਹੜੀ ਆ ਆਮ ਹੀ ਜਿਹਦੇ ਹਿਸਾਬ ਨਾਲ ਮੈਂ ਦਾ ਰਿੰਗ ਸਿੰਘ ਆ ਸੋਹਣੀ ਆ, ਤੇ ਮੈਂ ਲੱਖ ਰੁਪਈਏ ਦੀ।
ਹਾਂ, ਸਾਹਮਣੇ ਕੀਤੀ ਜਾ। ਹੂੰ। ਹਾਂਜੀ
ਤੇ ਹੁਣ ਇਹ ਭਾਜੀ ਸੂਆ ਤੇ ਉਹਨਾਂ ਦੇ ਕਹਿਣ ਮੁਤਾਬਕ ਆ ਦੂਜਾ, ਬਾਕੀ ਭੈਣ ਭਰਾਵਾਂ ਦੇ ਗਾੜੀ ਆ ਸਰੀਰ ਦੇ ਹਿਸਾਬ ਨਾਲ, ਬੋਡੀ ਸਟਰਕਚਰ ਦੇ ਹਿਸਾਬ ਨਾਲ ਕੋਈ ਭਾਵੇਂ ਤੀਜੇ ਲਾ ਲੇ, ਚੌਥੇ ਲਾ ਲੇ, ਭਾਵੇਂ ਦਸਵੇਂ ਲਾ ਲੇ, ਆਪਦੀ ਸਮਝ ਵੇਖੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸੂਈ ਨੂੰ ਭਾਜੀ ਇਹਨੂੰ ਇਹ ਚਾਰ ਮਹੀਨੇ ਤੇ ਬਣੀ ਸੋਰੀ ਵੀ ਉਹਨਾਂ ਦੇ ਕਹਿਣ ਮੁਤਾਬਕ ਹੈਗੀ ਆ, ਆਪਾਂ ਚੈੱਕ ਪਾਸ ਨਹੀਂ, ਆਪਾਂ ਕੋਈ ਗਰੰਟੀ ਨਹੀਂ ਦਿੰਦੇ, ਨਿਕਲ ਸਕਦੀ ਆ।
ਹਾਂਜੀ, ਠੀਕ ਹੈ ਜੀ।
ਤੇ ਦੁੱਧ ਜਿਹੜਾ ਵਾ ਇਹਦੇ ਥੱਲੇ ਭਾਜੀ ਸੱਤ ਲੀਟਰ ਦੀ।
ਪੱਕਾ ਜਿਹੜਾ ਤਿਆਰ ਹੈ।
ਹਾਂਜੀ ਹਾਂਜੀ ਸੱਤ ਲੀਟਰ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਆਪਾਂ ਹੁਣ ਦੇ ਹਿਸਾਬ ਨਾਲ ਕਰਨਾ ਵੀ ਜਿੱਦਾਂ ਦੀ ਮੈਂ ਆ, ਜੇ ਕੋਈ ਸਾਂਭ ਲੂ ਤੇ ਚਲੋ ਚਾਰ ਪੈਸੇ ਵੱਟ ਲੂ ਫੇਰ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਵੇਖੋ ਸੁਣ ਮੁੱਲ ਭਾਜੀ ਛੋਟਾ ਜਿਹਾ ਹੀ, ਜੈਸਨ ਵਾਲਾ ਹੀ, ਅੜਤਾਲੀ ਹਜ਼ਾਰ ਦੇ ਵਿੱਚ ਪਹੁੰਚ ਜੇ, ਗੱਡੀ ਆਪਦੀ ਲੈ ਪੂਰੇ ਪੰਤਾਲੀ ਹਜ਼ਾਰ ਦੀ, ਸੌ ਰੁਪਈਆ ਛੋਟ।
ਕਰੀਏ ਫਿਰ ਮੁੱਲ ਛੋਟਾ ਜਿਹਾ। ਹਾਂਜੀ, ਛੋਟਾ ਜਿਹਾ। ਜੈਸ ਨੋੜ ਅੜਤਾਲੀ ਹਜ਼ਾਰ। ਲਓ ਜੀ, ਕਰੋ ਚੈੱਕ ਜੀ।
ਹਾਂਜੀ
ਆ ਲਓ ਜੀ, ਕੱਦ ਕਾਠ ਮੈਂ ਦਾ ਪੂਰਾ ਜੇ, ਥੋੜੀ ਜੀ ਸਾਹਮਣ ਦੁੱਖੋਂ ਕੱਚੀ ਰਹੀ ਹੈ। ਸੱਤ ਕਿਲੋ ਦੁੱਧ ਜੀ।
ਭਾਜੀ ਚਵਾਈ ਮੈਂ ਦੀ ਬਹੁਤੀ ਜ਼ਿਆਦੀ।
ਠੀਕ ਹੈ ਜੀ।
ਹਾਂ,
ਬਾਕੀ ਦੋਸਤੋ ਫੇਸ ਕੁਆਲਿਟੀ ਵਾਲੇ ਪਾਸੇ ਵੇਖੀ ਤੇ ਬਿਲਕੁਲ ਝੋਟੀਆਂ ਜਾਂਦੀ ਹੈ।
ਇਹ ਤੇ ਭਾਜੀ ਇਦਾਂ ਜੀ ਵੀ ਜੇ ਕੋਈ ਲੈ ਜੂਗਾ ਤੇ ਨਾਲ ਉਹਦਾ ਦੁੱਧ ਬਣਿਆ ਰਹਿਣਾ, ਤੇ ਮੈਂ ਤਿਆਰ ਕਰ ਲੂਗਾ ਤੇ ਗਾਂ ਰੁਪਈਆਂ ਦੀ ਆ ਫਿਰ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਬਾਕੀ ਕੋਈ ਇਹ ਨਾ ਆਖੇ ਲਿੱਸੀ, ਥੋੜਾ ਲਿੱਸਾ ਮਾਲ ਨਾ ਤਾਂ ਵੀ ਜਾਪਣ ਦਿਆ ਵਾ, ਸੇਰ ਤੇ ਡੰਗਰ ਇਹ ਆਪਣਾ ਹਰ ਵੀਡੀਓ ਜ਼ਿਕਰ ਕਰਦੇ ਚਾਰ ਚੂਰ ਆ ਮਕਈ ਦਾ।
ਹਾਂਜੀ ਹਾਂਜੀ। ਸਾਈਲੇਜ ਨਾ ਹਾਂ
ਨਵਾਂ ਡੰਗਰ ਜਿਹੜਾ ਆਉਂਦਾ ਨਾ ਉਹ ਭਾਈ ਤੁਹਾਨੂੰ ਪਤਾ ਦਿਹਾੜੀ ਡੰਗ ਤੇ ਕਰਦਾ ਫਿਰ ਘਰ ਦਾ ਖਾਣਾ ਹੀ ਖਾਂਦਾ, ਹਰਿਆ ਹਰਿਆ ਖਾਂਦੇ ਇਹ ਡੰਗਰ।
ਕਰਦਾ ਕਰਦਾ ਜੀ, ਸਾਈਲੇਜ ਪਹੂ ਕਾਂਦੇ ਘਾਟੇ ਗਈ।
ਹਾਂਜੀ ਹਾਂਜੀ
ਲਓ ਜੀ, ਚੈੱਕ ਕਰ ਲਓ। ਬਾਕੀ ਦੋਸਤੋ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਵੀ ਸੂਏ ਸਵਾਏ ਪਸ਼ੂ ਹੁੰਦੇ ਆ। ਇਸ ਫਾਰਮ ਤੇ ਜ਼ਿਆਦਾ ਲਗਾਤਾਰ ਪਸ਼ੂ ਭਾਜੀ ਸੂਏ ਸਵਾਏ ਲੈ ਕੇ ਆਉਂਦੇ ਸਾਰੇ।
ਭਾਈ ਤੋਕੜ ਗੱਬਣ ਵੀ ਲੱਭਣ ਦਾ ਆ, ਤੋਕੜ ਗੱਬਣ ਮੈਂ ਲੱਭਦੀ ਨਹੀਂ ਆ, ਰੇਟ ਬੜਾ ਵਾ, ਗਾੜੀ ਮੁੜ ਕੇ ਨਾ ਫਿਰ ਮਹਿੰਗੀ ਪੈਂਦੀ ਅਗਲੇ ਨੂੰ।
ਲਓ ਜੀ, ਚੈੱਕ ਕਰ ਲਓ ਦੋਸਤੋ, ਅੜਤਾਲੀ ਹਜ਼ਾਰ ਰੁਪਈਆ ਰੇਟ, ਪੰਤਾਲੀ ਹਜ਼ਾਰ ਦੇ ਵਿੱਚ ਤੁਹਾਡੀ ਦੋਸਤੋ ਜੇ ਕੋਈ ਗੱਡੀ ਵੀਰ ਆਪਣੀ ਲੈ ਆਵੇ।
ਹਾਂਜੀ ਹਾਂਜੀ ਹਾਂਜੀ।
ਇਹ ਤੋਂ ਅੱਗੇ ਵੀ ਜੀ ਤਿੰਨ ਨੰਬਰ।
ਇਹ ਤੋਂ ਅੱਗੇ ਭਾਜੀ ਤਿੰਨ ਨੰਬਰ ਸੂਆ ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਦਸਵਾਂ ਲਾਵੇ।
ਠੀਕ ਹੈ ਜੀ।
ਸੂਈ ਜੇ ਮਹੀਂ ਇਹ ਵੀ ਸਾਢੇ ਤਿੰਨ ਚੌਂ ਮਹੀਨਿਆਂ ਦੀ,
ਆਹ ਦੋਸਤੋ ਕਰੋ ਚੈੱਕ ਜੀ, ਆਹ ਚੀਜ਼ਾਂ ਦੇਖੋ ਜੀ, ਆਹ ਵੇਖਣ ਵਾਲੀਆਂ ਚੀਜ਼ਾਂ ਜੀ।
ਅਡਰ ਕੁਆਲਿਟੀ ਬਹੁਤ ਚੰਗੀ ਹੈ ਜੀ, ਚਵਾਈ ਬੜੀ ਚੰਗੀ ਆ, ਦੁੱਧ ਸੱਤ ਲੀਟਰ ਜੇ ਪੱਕਾ।
ਹਾਂਜੀ, ਪੱਕਾ ਸੱਤ ਲੀਟਰ ਹਾਜ਼ਰ ਜਿਹੜਾ।
ਹਾਂ, ਤੇ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਵਿਖਾ ਦੇਣੀ ਆ।
ਹਾਂਜੀ, ਦੁੱਧ ਕਿੰਨਾ?
ਤੇ
ਸੱਤ ਕਿਲੋ ਦੱਸਿਆ ਜੀ।
ਦੁੱਧ ਸੱਤ ਲੀਟਰ ਆ, ਸੂਈ ਨੂੰ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ, ਚਾਰ ਲਾ ਲੇ ਭਾਵੇਂ ਕੋਈ ਸਾਢੇ ਚਾਰ ਲਾ ਲੇ।
ਅੱਛਾ ਜੀ। ਤੇ ਕਿੰਨਾ ਕੁ ਇਹਦਾ ਮੁੱਲ ਕਰ ਦੇਣਾ ਜੀ?
ਮੁੱਲ ਭਾਜੀ ਇਹਦਾ ਜਾਇਜ਼ ਹੀ ਆ, ਬਾਕੀ ਬਣੀ ਸੌਰੀ ਇਹ ਵੀ ਪੈਂਤੀਆਂ ਦਿਨਾਂ ਦੀ ਹੈਗੀ ਆ,
ਹਾਂਜੀ, ਪੈਂਤੀ ਤੀਹ ਤੋਂ ਪੈਂਤੀ ਦਿਨ ਦਾ ਟਾਈਮ ਹੋ ਗਿਆ ਨਾ।
ਪਰ ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਚੈੱਕ ਪਾਸ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਹੈਵੀ ਬਾਡੀ weight ਪੂਰਾ ਫੁੱਲ, ਕਰੋ ਚੈੱਕ।
ਹਾਂਜੀ ਹਾਂਜੀ। ਇਹਦਾ ਭਾਜੀ ਰੇਟ ਜਾਇਜ਼ ਹੀ ਆ।
ਹਾਂਜੀ,
ਇਹ ਜੀ ਭਾਜੀ ਹੈਗੀ ਜੇ ਆਪਣਾ ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਪੂਰੇ ਚੁਤਾਲੀ ਹਜ਼ਾਰ ਦੀ ਨਹੀਂ।
ਸੰਤਾਲੀ ਹਜ਼ਾਰ, ਚੁਤਾਲੀ ਹਜ਼ਾਰ।
ਹਾਂਜੀ, ਜ਼ਿਆਦਾ ਨਹੀਂ ਕੋਈ, ਬਿਲਕੁਲ ਜਾਇਜ਼ ਰੇਟ ਕੀਤਾ ਜੀ।
ਠੀਕ ਹੈ ਜੀ। ਆ ਲਓ ਜੀ, ਕਰ ਲਓ ਚੈੱਕ ਦੋਸਤੋ, ਬਹੁਤ ਸੋਹਣੇ ਆਰਡਰ ਤਿਆਰ ਕੀਤੇ ਹੈ ਕਰਮਾਂ ਵਾਲੀਆਂ ਮੱਝਾਂ ਨੇ। ਲਓ ਜੀ, ਠੀਕ ਹੈ ਜੀ।
ਸਭ ਨਾਲੋਂ ਛੋਟਾ ਭਾ ਇਹਦਾ ਏ। ਹਾਂਜੀ,
ਦੋਸਤੋ ਸਭ ਤੋਂ ਛੋਟਾ ਮੁੱਲ ਤੇ ਕੱਦ ਕਾਠ ਮੈਂ ਤਾਂ ਸਾਰੀਆਂ ਮੱਝਾਂ ਦੇ ਨਾਲੋਂ ਨਿੱਗਰ।
ਮੈਂ ਨਾ ਚੱਡੇ ਦਾ ਦਿਖਾਵਾ ਸਾਰਿਆਂ ਨਾਲੋਂ ਜ਼ਿਆਦਾ।
ਲਓ ਜੀ, ਚੈੱਕ ਕਰੋ, ਬੈਕ ਸਾਈਡ ਤੋਂ ਵੇਖੋ, ਥਣ ਚਾਰੇ ਲੱਗੇ ਨਿਖੜਵੇਂ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਾਲ।
ਲਓ ਜੀ, ਕਰ ਲਓ ਚੈੱਕ। ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਸੌ ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਵਾ ਤੇ ਫੇਰ ਹੋਊਗਾ ਜੀ ਮੁੱਲ ਦਾ ਚੁਤਾਲੀ ਹਜ਼ਾਰ ਰੁਪਇਆ। ਇਹ ਤੋਂ ਅੱਗੇ ਵੀਰ ਜੀ ਇੱਧਰ ਆਈ। ਹਾਂਜੀ ਬਾਈ ਜੀ, ਦੱਸੀ ਇਹਦੇ ਬਾਰੇ।
ਭੈਣ ਭਰਾਵਾਂ ਦੀ ਨਾ ਡਿਮਾਂਡ ਸੀ ਕਿ ਵੱਡੀ ਮੈਂ ਨਹੀਂ ਲਿਆਉਣੀ, ਤੇ ਆਪਾਂ ਚਲੋ ਇਸ ਵੀਡੀਓ ਜ਼ਿਕਰ ਕਰ ਦਿੰਨੇ ਆ, ਗੁਰੂ ਸਾਹਿਬ ਕਿਰਪਾ ਕਰਨ।
ਹਾਂਜੀ ਹਾਂਜੀ ਹਾਂਜੀ, ਠੀਕ, ਅੱਛਾ ਜੀ,
ਗਾਵਾਂ ਵੇਚ ਦੇਣ ਲੱਗੇ ਆਪਾਂ, ਇੱਕ ਵੇਗੀ ਗਾਂ ਵਿੱਚੋਂ, ਘਰ ਦੀਆਂ ਆਪਣੀਆਂ ਗਾਵਾਂ, ਦੂਜੀਆਂ ਆਪਾਂ ਦੇ ਦੇਣੀਆਂ, ਵੀਡੀਓ ਇਸੇ 'ਚ ਹੀ ਪਾ ਦਾਂਗੇ।
ਠੀਕ ਹੈ ਜੀ,
ਤੇ ਮਹਾਰਾਜ ਕਿਰਪਾ ਕਰੇ ਦਸ ਬਾਰਾਂ ਨਗ ਹੋਣਗੇ ਆਪਣੇ ਕੋਲ ਹਰ ਵਕਤ।
ਸ਼ੁਕਰ ਹੈ ਜੀ।
ਤੇ ਚਾਲੀ ਤੋਂ ਲੈ ਕੇ ਮੰਨ ਲਓ ਸੱਤਰ ਪਝੱਤਰ ਅੱਸੀ ਪਚਾਸੀ ਲੱਖ ਤੱਕ ਮੈਂ ਹੋਇਆ।
ਉਹਦੇ ਜਿਹੋ ਜਿਹਾ ਚਲੋ ਹੋਊਗਾ ਉਹੋ ਜਿਹਾ ਰੇਟ ਹੋ ਜਾਣਾ ਹੈ ਨਾ।
ਹਾਂਜੀ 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 ਹਾਂ, ਮੰਨ ਲਓ ਇਹ ਆ ਵੀ ਛੇ ਲੀਟਰ ਤੋਂ ਲੈ ਕੇ ਸੱਤ ਤੋਂ ਤੇ ਬਾਰਾਂ ਪੰਦਰਾਂ ਲੀਟਰ ਤੱਕ ਮਹੀਂ ਆਪਾਂ ਹੋਇਆ ਕਰੂਗੀ ਆਪਣੇ ਫਾਰਮ ਤੇ।
ਠੀਕ ਹੈ, ਹਾਂਜੀ,
ਵੱਡਾ ਵੀ ਲੈ ਸਕਦਾ, ਨਿੱਕਾ ਵੀ ਲੈ ਸਕਦਾ।
ਠੀਕ ਹੈ। ਲਓ ਜੀ, ਚੈੱਕ ਕਰ ਲਓ ਦੋਸਤੋ, ਆਹ ਮੈਂ ਤਾਂ ਕੱਦ ਕਾਠ ਵੇਖੋ।
ਹਾਂਜੀ ਹਾਂਜੀ, ਪੂਰੀ ਵੱਡੀ ਝੋਟੀ ਜੇ।
ਲਓ ਜੀ ਵੇਖੋ ਜੀ,
ਆਪਾਂ ਸਿਰਫ ਇੱਕ ਨਾ ਭੈਣ ਭਰਾ ਫੋਨ ਬੜੇ ਆਉਂਦੇ ਕਈਆਂ ਦੇ ਵੀ ਅਸੀਂ ਵੱਡੀ ਝੋਟੀ ਲੈਣੀ ਭਾਜੀ ਜਿੰਨਾਂ ਦੇ।
ਦੋ ਆਪਾਂ ਮੱਝਾਂ ਅੱਜ ਵੱਡੀਆਂ ਵਿਖਾਤੀਆਂ ਇਸ ਵੀਡੀਓ 'ਚ ਨਾ।
ਹਾਂਜੀ ਹਾਂਜੀ, ਨਹੀਂ ਇਹ ਤੇ ਚਲੋ ਸੱਜਰ ਸੂਈ ਆ ਨਾ, ਨੀਲੀ ਦਾ ਮਗਰ ਡਾਇਮੰਡ, ਜਿਹੜਾ ਡਾਇਮੰਡ ਆ ਨਾ ਹਰੀਕੇ ਵਾਲਾ, ਉਹਦਾ ਸੀਮਨ ਜੇ।
ਆਹ ਲਓ ਜੀ, ਡਾਇਮੰਡ ਬੁੱਲ ਹਰੀਕੇ ਵਾਲਾ।
ਬਾਕੀ ਭੈਣ ਭਰਾ ਕੋਈ ਆਪਦੀ ਨਰਕ ਪਰਖ ਕਰ।
ਆਹ ਲਓ ਜੀ, ਨਿਰਖ ਪਰਖ ਆਪਣੀ ਕਰ ਲਿਓ ਜੀ।
ਹਾਂਜੀ ਹਾਂਜੀ,
ਲਓ ਜੀ, ਹਾਂਜੀ, ਸੂਆ ਕਿੰਨਾ ਸੂਈ?
ਸੂਆ ਭਾਜੀ ਪਹਿਲਾ ਜੇ ਮੂੰਹ ਚੌਗੀ ਆ।
ਚਾਰ ਦੰਦ ਪਹਿਲਾ ਸੂਆ। ਹਾਂਜੀ, ਦੁੱਧ ਕਿੰਨਾ ਹਾਜ਼ਰ
ਹਾਂਜੀ ਹਾਂਜੀ, ਦੁੱਧ ਭਾਜੀ ਦਸ ਲੀਟਰ ਆ ਜਿਹੜਾ ਆਪਾਂ ਚੋ ਕੇ ਲਿਆਂਦਾ, ਪਰ ਆਪਾਂ ਲੀਟਰ ਦੋ ਲੀਟਰ ਘੱਟ ਦੱਸਣਾ, ਦੂਜੇ ਥਾਂ ਕੇ ਡੰਗਰ ਕਰ ਜਾਂਦਾ।
ਜਿਹੜਾ ਹਾਜ਼ਰ ਹੈ ਜੀ? ਠੀਕ ਹੈ ਜੀ, ਠੀਕ ਹੈ ਜੀ,
ਅੱਠ ਲੀਟਰ ਦਾ ਕੋ ਲਾ ਕੇ ਆਪਣੇ ਨਾਲ ਸੌਦਾ।
ਅੱਠ ਲੀਟਰ ਦਾ ਸੌਦਾ ਕਰ ਲਿਓ ਨਾ ਜੀ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ, ਤੇ ਆਪਾਂ ਰੇਟ ਦੱਸ ਹੀ ਦਈਏ ਵੀਰਾਂ ਨੂੰ ਵੀਡੀਓ ਦੇ ਵਿੱਚ, ਕਿੰਨਾ ਰੇਟ ਹੈ?
ਰੇਟ ਭਾਜੀ ਇੱਕ ਦਸ ਚ ਪਹੁੰਚ ਕਰੀਏ।
ਇੱਕ ਲੱਖ ਦਸ ਹਜ਼ਾਰ। ਆਹ ਤਗੜੀ ਸੁਰਲੀ ਛੱਡੀ ਅੱਜ, ਕੀ ਗੱਲ ਹੋ ਗਈ ਹੈ?
ਨਹੀਂ ਨਹੀਂ ਦੱਸਾਂ, ਵੱਡੀ ਮੈਂ ਆ ਭਾਜੀ, ਮੰਗਣ ਦਾ ਫਰਜ਼ ਵੀ ਬਣਦਾ।
ਬੰਦਾ ਬੰਦਾ ਜੀ, ਬਹੁਤ ਵਧੀਆ।
ਤੁਸੀਂ ਜਾਂ ਤੁਸੀਂ ਆਪ ਹੀ ਦੱਸ ਦਿਓ, ਜਿੰਨੇ ਦੀ ਤੁਸੀਂ ਆਖ ਦੋਗੇ ਉਹਨੇ ਦੀ ਦੇ ਦੇਣੀ ਹੈ।
ਹਾਂਜੀ, ਨਹੀਂ ਫੇਰ ਵੀ ਚਲੋ ਜਾਇਜ਼ ਜਾਇਜ਼ ਮੁੱਲ ਮੁੱਲ ਜਾਇਜ਼ ਜਾਇਜ਼।
ਨਹੀਂ ਨਹੀਂ ਆਪਾਂ ਨਹੀਂ, ਮੈਂ ਨਾ ਤੇਰੀ ਨਹੀਂ ਮੋੜਦੇ।
ਹਾਂ, ਨਹੀਂ ਫਿਰ ਮੈਂ ਪਤਾ ਗੱਲ ਕੀ ਆ, ਹੁਣ ਤੁਸੀਂ ਪੈਸੇ ਲਾਏ ਆ, ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਲਾਤੇ ਨਾ, ਤੇ ਕਈ ਵਾਰ ਫਿਰ ਚਲੋ ਨਾ ਮੂੰਹ ਤੋਂ ਗੱਲ।
ਹੂੰ ਨਹੀਂ ਮੈਂ ਨਾ ਤੂੰ ਜ਼ਿਆਦਾ ਨਾ ਧੱਕਾ ਕਰੀਂ ਤੇ ਥੋੜੀ ਬਹੁਤੀ ਅੰਦਰ ਕਰ ਲਾ, ਲੱਖ ਤੋਂ ਤੈਨੂੰ ਦੱਸ ਦਿੰਦੇ।
ਹਾਂਜੀ ਵਰਿਆਮ ਜੀ, ਫਿਰ ਮੁੱਲ ਜਾਇਜ਼ ਜਾਇਜ਼ ਕਰੀਏ।
ਤੁਸੀਂ ਦੱਸੋ ਲੱਖ ਪੂਰੇ ਦੀ ਛੱਡ ਦਈਏ
ਨਹੀਂ, ਅੱਸੀ ਹਜ਼ਾਰ ਦੀ ਕਰਨੀ ਹੈ।
ਭਾਜੀ, ਅੱਸੀ ਨਹੀਂ ਲੈਣਾ, ਜਾਇਜ਼ ਹੀ ਆਈਆਂ ਤੇ ਜਾਇਜ਼ ਹੀ ਦੇਣੀਆਂ।
ਹੂੰ। ਹੋਰ ਕਿ ਜੈਸੇ, ਹੋਰ ਕਿ ਜੈਸੇ ਕੀ ਹੈ?
ਪਝੱਤਰ ਹਜ਼ਾਰ ਦੀ ਪਹੁੰਚ ਕਰਨੀ ਆਪਾਂ, ਜੇ ਕੋਈ ਦੇ ਦੂਗਾ ਆਪਣੇ ਫਾਰਮ ਤੇ ਮਿਲਣੀ ਜੇ ਪਝੱਤਰ ਹਜ਼ਾਰ ਦੀ ਪਹੁੰਚ ਤੇ ਗੱਡੀ ਆਪਦੀ ਲੈ ਆਵੇ, ਪੂਰੇ ਬਹੱਤਰ ਹਜ਼ਾਰ ਦੀ ਝੋਟੀ ਦੇਣੀ ਭਾਜੀ, ਮਿਲਣੀ ਨਹੀਂ ਜੇ ਕਰੋ।
ਪਝੱਤਰ ਹਜ਼ਾਰ ਰੁਪਇਆ। ਲਓ ਦੋਸਤੋ, ਲਓ ਜੀ, ਕਰ ਲਓ ਚੈੱਕ। ਲਓ ਜੀ, ਕਰੋ ਚੈੱਕ ਦੋਸਤੋ। ਵੈਸੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਵੀਡੀਓ ਦੇ ਵਿੱਚ ਸੱਜਰ ਸੂਈ ਜੇ, ਦੁੱਧ ਵੀ ਦੋਸਤੋ ਦਸ ਕਿਲੋ ਵਿਖਾਵਾ ਵਾ, ਅੱਠ ਕਿਲੋ ਦਾ ਵੀਰ ਕਹਿੰਦਾ ਕੋਈ ਸੌਦਾ ਕਰ ਲੇ ਬੇਸ਼ੱਕ। ਤੇ ਬੱਚਾ ਵੀ ਦੋਸਤੋ ਮਗਰਾ ਸੋਹਣਾ ਵਾ, ਬਰੀਡ ਵਾਲਾ ਕੱਟਾ ਵਾ।
ਭਾਜੀ ਗੱਲ ਇਹ ਜੀ,
ਪਝੱਤਰ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਸੌ ਕਿਲੋਮੀਟਰ ਤੱਕ ਦੀ ਪਹੁੰਚ ਜੀ ਅੱਜ ਆਫਰ ਜੇ ਇਸ ਫਾਰਮ ਤੇ।
ਇਹਦੀਆਂ ਝੋਟੀਆਂ ਨੱਬੇ ਨੱਬੇ ਹਜ਼ਾਰ ਦੀਆਂ ਵਿਕਣ ਦੀਆਂ ਹਰ ਫਾਰਮ,
ਲਓ ਜੀ, ਕਰੋ ਚੈੱਕ ਜੀ। ਆਹ ਲਓ ਜੀ, ਵੇਖੋ, ਪਿਓਰ ਜ਼ੈਡ ਬਲੈਕ ਸਾਰੀ ਇਹਦੀ ਪਿੱਠ ਪੁੱਠ ਦੀ ਚੜਾਈ ਚੈੱਕ ਕਰੋ। ਆਹ ਲਓ ਜੀ,
ਇਹਦੀਆਂ ਝੋਟੀਆਂ ਉਦਾਂ ਭਾਜੀ ਵਿਕਦੀਆਂ ਨੱਬੇ ਨੱਬੇ ਦੀਆਂ।
ਲਓ ਜੀ ਵੇਖੋ, ਡੱਕੋ ਜੀ, ਮਾੜੀ ਜੀ ਡੱਕੋ, ਡਰਦੀ ਆ ਥੋੜੀ ਜਿਹੀ ਨਾ।
ਉਹ ਥੋੜਾ ਜਿਹਾ ਭਾਜੀ ਕਰਦੀ ਆ, ਘਰ ਕੋਲੋਂ ਨਾ ਨਿਕਲਿਆ ਡੰਗਰ, ਕੈਮਰੇ ਤੋਂ ਡਰਦੀ ਹੈ ਜੀ।
ਹਾਂ, ਓਪਰਾਪਨ ਪਸ਼ੂ ਥੋੜਾ ਜਿਹਾ ਕਰ ਜਾਂਦਾ ਨਾ। ਲਓ ਜੀ, ਕਰੋ ਚੈੱਕ।
ਆ ਜਾ ਆ ਜਾ।
ਸਾਰੀਆਂ ਮੱਝਾਂ ਦੇ ਵਿੱਚੋਂ ਕੁਆਲਿਟੀ ਦੀ ਮੱਝ।
ਮੈਂ ਨਾ ਭਾਜੀ ਕੁਆਲਿਟੀ ਦੀ ਭਾਵੇਂ ਹਰਿਆਣੇ ਦੀ ਵੀ ਆਖੀ ਜਾਈਏ ਵੀ ਹਰਿਆਣੇ ਦੀ, ਪਰ ਆਪਾਂ ਇਧਰੋਂ ਲਿਆਂਦੀ ਆ।
ਆਹ ਲਓ ਜੀ, ਚੈੱਕ ਕਰ ਲਓ ਦੋਸਤੋ, ਇਹਦੀ ਚਮੜੀ ਵੇਖੋ ਜੀ।
ਮੈਂ ਨਾ ਆਪਾਂ ਚਲੋ ਇੱਕ ਦੋ ਨਗ ਵਿੱਚ ਹਰ ਵੀਡੀਓ 'ਚ ਪਾਇਆ ਕਰਨੇ ਵੱਡੇ।
ਆਹ ਲਓ ਜੀ ਵੇਖੋ, ਹਲੋ ਕਰੋ ਚੈੱਕ ਜੀ। ਪਝੱਤਰ ਹਜ਼ਾਰ ਰੁਪਇਆ ਦੋਸਤੋ ਛੋਟਾ ਜਿਹਾ ਮੁੱਲ, ਤੇ ਦੁੱਧ ਵੀ ਦੋਸਤੋ ਦਸ ਕਿਲੋ ਦੇ ਲਾਗੇ ਬੰਨੇ ਤਿਆਰ ਹੈ ਜੀ।
ਭਾਜੀ ਪੂਰਾ ਸ਼ੌਂਕ ਪੂਰਨ ਵਾਲੀ ਝੋਟੀ ਆ, ਵੱਡੀ ਝੋਟੀ, ਇਹ ਨਹੀਂ ਵੀ ਕੋਈ ਨਿੱਕੀ ਝੋਟੀ ਆ, ਮੂੰਹ ਵੀ ਚੌਗੀ ਏ, ਮੂੰਹ ਚੌਗੀ ਏ, ਨਹੀਂ ਕਿਤੇ ਨਹੀਂ ਮਿਲਣੀ ਜੀ।
ਨਾਲ ਜੀ ਵੇਖੋ ਜੀ, ਚਾਰ ਦੰਦ ਦੋਸਤੋ ਮੂੰਹ ਮਿਲ ਨਹੀਂ ਰਹੇ ਕਿਸੇ ਫਾਰਮ ਤੇ ਇੰਨੇ ਮੁੱਲ। ਹਾਂ,
ਆਪਾਂ ਜਾਇਜ਼ ਲਈ, ਆਪਾਂ ਜਾਇਜ਼ ਹੀ ਦੇ ਦੇਣੀ।
ਮੜਾ ਜਿਹਾ ਲਾਗੇ ਵੇਖ ਲਿਓ ਜੀ।
ਹਾਂਜੀ
ਲਓ ਜੀ ਦੋਸਤੋ ਕਰੋ ਚੈੱਕ ਆ ਵੀਰ ਦਾ ਕੱਦ ਕਾਠ ਬਿਲਕੁਲ ਇਹਦੇ ਵੇਖੋ ਜੀ,
ਭਾਜੀ, ਇੱਕ ਗੱਲ ਫਿਰ ਵੇਖੋ ਚੱਡੇ ਦੀ, ਮੈਂ ਨਾ ਇਹਦੀ ਨਾ
ਹਾਜ਼ਰ ਚੱਡਾ ਦੋਸਤੋ ਕਰੋ ਚੈੱਕ ਜੀ ਇੱਕ।
ਆਰਡਰ ਕੁਆਲਿਟੀ ਵੇਖੋ ਬਹੁਤ ਹੀ ਚੰਗੀ ਆ।
ਲਓ ਜੀ ਵੇਖੋ, ਬਹੁਤ ਸੋਹਣੀ ਆਰਡਰ ਕੁਆਲਿਟੀ।
ਅਜੇ ਲੇਟ ਲੂਟ ਚੋ ਕੇ ਲਿਆਂਦੀ ਝੋਟੀ ਸਵੇਰੇ।
ਠੀਕ ਹੈ ਜੀ, ਲਓ ਜੀ ਕਰ ਲਓ ਚੈੱਕ ਜੀ।
ਹਾਂਜੀ ਹਾਂਜੀ ਦੇਖੋ।
ਆ ਲਓ ਜੀ ਦੋਸਤੋ, ਪਸ਼ੂ ਇਹੋ ਜਿਹਾ ਘਰ ਦੇ ਵਿੱਚ ਬੱਧਾ ਉਹਦੇ ਇੱਕ ਸ਼ਾਨ ਹੈ। ਬਾਕੀ ਦੋਸਤੋ ਬਿਲਕੁਲ ਜਿਹੜਾ ਮੁੱਲ।
ਹਾਂਜੀ ਹਾਂਜੀ ਬਾਕੀ ਆਹ ਮਗਰ ਬੜੀ ਚੀਜ਼ ਵਧੀਆ ਜੀ।
ਹਾਂਜੀ ਆਹ ਕਰੋ ਜੀ, ਆਹ ਕਰੋ ਚੈੱਕ।
ਆਹ ਜਿਹੜੀ ਆਹ ਨਸਲ ਆ ਨਾ ਭਾਜੀ, ਨਸਲ ਦਾ ਮੁੱਲ ਆ ਕੱਟਾ ਹੁਣੇ ਜੇ ਵੇਚੀਏ ਤੇ ਮੇਰੇ ਹਿਸਾਬ ਨਾਲ ਇਦਾਂ ਹੀ ਭਾਵੇਂ ਇਹਦਾ ਦਸ ਹਜ਼ਾਰ ਰੁਪਈਆ ਬਚ।
ਠੀਕ ਹੈ ਜੀ। ਆਓ ਜੀ ਬੂਰੀ ਬਾਰੇ, ਬੂਰੀ ਦੀ ਬੜੀ ਡਿਮਾਂਡ ਹੈ ਜੀ ਆਪਣੀ ਮੱਝ ਦੀ।
ਅੱਜ ਬੁਰੀ ਬੂਰੀ ਜੇ ਤਲਾਂ ਵਾਲੀ,
ਲਓ ਜੀ ਕਰੋ ਚੈੱਕ ਜੀ।
ਅੱਜ ਚੀਜ਼ਾਂ ਸਾਰੀਆਂ ਹੀ ਆਪਾਂ ਲਿਆਂਦੀਆਂ।
ਇਹ ਨੀਲੀ ਰਾਵੀ ਚਾਹੀਦੀ ਜੀ।
ਹਾਂਜੀ, ਨੀਲੀ ਰਾਵੀ ਚ ਵੀ ਆ ਤੇ ਬੂਰੀ ਤਲਾਂ ਵਾਲੀ।
ਲਓ ਜੀ ਕਰੋ ਚੈੱਕ ਜੀ, ਬੂਰੀ ਨੀਲੀ ਰਾਵੀ।
ਹਾਂਜੀ ਹਾਂਜੀ ਹਾਂਜੀ
ਲਓ ਜੀ ਕਰੋ ਚੈੱਕ, ਪਿਓਰ ਨਹੀਂ ਜੇ, ਕ੍ਰੋਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਾ, ਕ੍ਰੋਸ ਅੰਗ ਦੇ ਵਿੱਚ ਹੋਈ ਹੈ।
ਕਰੋਸ ਵਾਲੇ ਬੂਰੀ ਤਲਾਂ ਵਾਲੀ ਆ।
ਹਾਂ
ਇਹ ਤੇ ਕਿਸੇ ਨੇ ਸਾਹਮਣੇ ਖਣੋਈਆਂ ਭਾਜੀ, ਵੇਖੋ ਕਿੱਡੀ ਸੀਲ ਸਲਾ।
ਲਓ ਜੀ ਆਹ ਕਰੋ ਜੀ ਚੈੱਕ, ਵੇਖੋ ਵੇਖੋ ਜੀ ਦੋਸਤੋ ਕਰੋ ਚੈੱਕ।
ਮੈਂ ਕਿਹੜਾ ਇਹਨੂੰ ਕਿਤੇ ਘਰੇ ਪਾਲਿਆ। ਵੇਖੋ ਸੂਆ ਭਾਜੀ ਦੂਜਾ, ਉਹਨਾਂ ਦੇ ਕਹਿਣ ਮੁਤਾਬਕ, ਆਪਾਂ ਨਹੀਂ ਕੋਈ ਆਖਣਾ, ਭਾਵੇਂ ਅਗਲਾ ਦਹਵਾਂ ਲਾ ਜਿਹੜਾ ਜਾ ਕੇ ਅਗਲੇ ਨੇ ਕਿਸੇ ਨੂੰ ਕਿਸੇ ਨੂੰ ਆਖਣਾ ਨਾ ਵੀ ਡੰਗਰ ਐ ਆ ਦੇਵਾਂ, ਉਹਨੂੰ ਨਾਲੇ ਲੈ ਆਵੇ, ਉਹਨੂੰ ਨਾਲ ਲੈ ਆਵੇ, ਉਹਨੂੰ ਵਿਖਾ ਕੇ ਫਿਰ ਤੇ ਪਿੰਡੋਂ ਵੀ ਮੇਰੇ ਦੋ ਬੰਦਿਆਂ ਨੂੰ ਤਿੰਨਾਂ ਨੂੰ ਪੁੱਛੇ ਵੀ ਬੰਦਾ ਕਿੱਦਾਂ ਦਾ, ਤੇ ਫਿਰ ਮੇਰੇ ਤੋਂ ਮੈਂ ਲੈਣਾ ਵੇ ਪਹਿਲੋਂ ਨਾਲ।
ਸੂਆ ਕਿੰਨਾ ਵਜੇ ਸੂਈ? ਠੀਕ ਹੈ ਜੀ। ਹੂੰ ਉਹ ਆਪਾਂ ਪਹਿਲੋਂ ਕਹਿ ਦਿੰਦੇ ਹਾਂ ਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੋਸਤੋ ਵੀਡੀਓ ਬਣਦੀ ਆ ਹਫਤੇ ਦੇ ਵਿੱਚ ਦੋ ਵੀਡੀਓ ਬਣ ਜਾਂਦੀਆਂ, ਤਿੰਨ ਵੀ ਬਣ ਜਾਂਦੀਆਂ। ਬਾਕੀ ਦੋਸਤੋ ਕੰਮ ਸਾਫ ਸੁਥਰਾ ਚੱਲਣ ਦੇ ਨਾਲ ਹੀ ਦੋਸਤੋ ਕਸਟਮਰ ਜੁੜਦੇ ਆ।
ਭਾਜੀ, ਤੁਸੀਂ ਆਪਣੀ ਵੀਡੀਓ ਪਾਉਂਦੇ ਨੂੰ ਡੇਢ ਸਾਲ ਹੋ ਗਿਆ ਤੁਹਾਨੂੰ ਤਾਂ, ਅੱਜ ਤੀਕ ਆਪਣਾ ਕੋਈ ਲਾਮਾ ਆਇਆ ਹੋਵੇ ਤੁਹਾਨੂੰ?
ਹਾਂਜੀ ਹਾਂਜੀ। ਨਹੀਂ ਜੀ ਨਹੀਂ।
ਆਪਾਂ ਭਾਜੀ ਜੇ ਡੰਗਰ ਥੱਲੇ ਦੁੱਧ ਸੱਤ ਆ ਨਾ, ਤੇ ਅਗਲੇ ਨੂੰ ਲੀਟਰ ਦੋ ਲੀਟਰ ਘੱਟ ਦੱਸ ਦੇਣਾ।
ਠੀਕ ਹੈ ਜੀ।
ਕਿਉਂ ਦੱਸਣਾ ਵਾ? ਦੂਜੇ ਥਾਂ ਜਾ ਕੇ ਡੰਗਰ ਘਟਦਾ ਭਾਜੀ।
ਘਟਦਾ ਘਟਦਾ ਹਾਂਜੀ।
ਹਾਂਜੀ,
ਦੱਸੋ ਜੀ ਫਿਰ ਦੁੱਧ ਕਿੰਨਾ ਹਾਜ਼ਰ
ਦੁੱਧ ਭਾਜੀ ਅੱਠ ਲੀਟਰ ਜੇ ਇਹਦੇ ਥੱਲੇ ਪੱਕਾ।
ਜਿਹੜਾ ਚਵਾਈ ਵਾਲਾ? ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਦੋ ਟਾਈਮ ਚੋਵੇ ਕੋਈ, ਇੱਕ ਟਾਈਮ ਨਾ ਚੋਵੇ, ਦੋ ਟਾਈਮ ਚੋਵੇ ਖੜੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ ਹਾਂਜੀ ਸੂਈ ਨੂੰ ਭਾਜੀ ਹੋਏ ਜੇ ਪੱਕੀ ਨਾ ਇਹਨੂੰ ਸਾਢੇ ਚਾਰ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਹੈ ਨਾ। ਠੀਕ ਹੈ ਜੀ,
ਹਾਂ, ਚਾਰ ਕੁ ਮਹੀਨੇ ਸਾਢੇ ਚਾਰ ਹੋਏ ਆ, ਤੇ ਡੇਢ ਮਹੀਨਾ ਉਹਨਾਂ ਦੇ ਕਹਿਣ ਮੁਤਾਬਕ ਬਣੀ ਸੌਰੀ ਨੂੰ ਹੋਇਆ।
ਠੀਕ ਹੈ ਜੀ। ਚਲੋ ਬਣੀ ਸੋਰੀ ਜ਼ਰੂਰੀ ਦੱਸਣੀ, ਕਿਉਂਕਿ ਵਿੱਚ ਕਈ ਵੀਰ ਫੇਰ ਵੇਟ ਕਰ ਦਿੰਦੇ ਯਾਰ ਇਹ ਬੋਲੀ ਨਹੀਂ ਜਾਏਗਾ ਤਾਂ ਕਿੱਦਾਂ ਹੀ ਦਿੱਤੀ ਹੈ।
ਚਲੋ ਆਪਾਂ ਕੋਈ ਭਾਜੀ ਦੱਸਾਂ ਗੱਲ ਕੀ ਆ, ਆਪਾਂ ਮੇਰੀ ਗੱਲ ਸੁਣ ਲਓ, ਕਈ ਚਲੋ ਆਪਣੇ ਨੂੰ ਸਿਆਣੇ ਵੀ ਆ, ਕਈ ਆਖ ਦਿੰਦੇ ਯਾਰ ਬਣੀ ਆ ਮੰਨ ਲਾ ਇਹ ਸੱਜਰ ਸੂਈ ਆ ਫਲਾਣ ਆ, ਹੈ ਕਿ ਨਹੀਂ ਗੱਲ?
ਹਾਂ ਹਾਂ
ਗੱਲ ਏਦਾਂ ਵਾ ਜੀ, ਆਪਾਂ ਮੁੱਲ ਕਰਨਾ ਦੁੱਧ ਦੇ ਹਿਸਾਬ ਨਾਲ। ਜੇ ਮੈਂ ਸੱਜਰ ਸੂਈ, ਮੈਂ ਫਿਰ ਇੱਕ ਗੱਲ ਹੋਰ ਵੀ ਜੀ, ਮੇਰੇ ਨਾਲ ਕੋਈ ਚੱਲ ਜੇ ਘਰੇ ਜਿੱਥੋਂ ਮੈਂ ਮੱਝ ਲਿਆਂਦੀ, ਕੱਟੀ ਉਹਨਾਂ ਰੱਖੀ ਆ, ਨੀਲੀ ਰਾਵੀ ਦੀ ਕੱਟੀ ਸੀ ਪਿਓਰ।
ਠੀਕ ਹੈ ਜੀ। ਅੱਛਾ, ਬੱਚਾ ਦੇ ਮਗਰ ਹੈਗਾ।
ਹਾਂ, ਪਹਾੜੇ ਤੇ ਮਿਲਦੀ ਸੀ ਮੈਂ, ਪਹਾੜੇ ਤੇ ਮਿਲਦੀ ਸੀ ਤੇ ਕੱਟੀ ਉਹਨਾਂ ਨਹੀਂ ਬੰਦਿਆਂ ਦਿੱਤੀ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਤਾਂ ਉਹਨਾਂ ਕਿਹਾ ਕੱਟੀ ਨਾਲ ਦੇ ਦੋ ਤੇ ਚੱਲ ਮੈਂ ਮੈਂ ਸੌਖੀ ਵੇਚ ਲੂੰਗਾ ਜੀ।
ਹਾਂਜੀ।
ਤੇ ਮੈਂ ਪਹਾੜੇ ਤੇ ਮਿਲਦੀ ਆ ਭਾਜੀ, ਪਹਾੜੇ ਤੇ ਆਪਾਂ ਚੋਕ ਲਿਆਂਦੀ, ਪਹਾੜੇ ਤੇ ਮਿਲਦੀ ਆ।
ਅੱਛਾ, ਦੋਵੇਂ ਟਾਈਮ ਪਹਾੜੇ ਦੇ ਮਿਲਦੀ ਹੈ। ਠੀਕ ਹੈ ਜੀ।
ਹਾਂਜੀ,
ਹਾਂਜੀ ਦੱਸੋ ਜੀ ਮੁੱਲ ਫਿਰ।
ਮੁੱਲ ਭਾਜੀ ਇਹਦਾ ਜਾਇਜ਼ ਹੀ ਆ, ਮੁੱਲ
ਹਾਂਜੀ
ਤੁਸੀਂ ਦੱਸ ਦਿਓ।
ਲਿਖੀਏ ਜੀ, ਦੱਸੀਏ।
<laughs> ਹਾਂਜੀ
ਪਤਾ ਗੱਲ ਕੀ ਆ, ਹੁਣ ਤੁਹਾਨੂੰ ਪਤਾ ਵੀ ਕੰਧ ਵਾਲੇ ਸਾਣੇ ਆਖਰੇ ਪ੍ਰਦੇਸ਼ ਤੁਸੀਂ ਲਾਏ ਆ, ਮੈਨੂੰ ਨਹੀਂ ਪਤਾ ਕਿੰਨੇ ਲਾਤੇ। ਇਹਦੇ ਕਰਕੇ ਫਿਰ ਮੈਂ ਘੱਟ ਕਰੂੰਗਾ ਤੇ ਫਿਰ ਤੁਹਾਨੂੰ ਪਤਾ ਨਹੀਂ ਜੱਚਦੀ ਨਹੀਂ ਗੱਲ।
ਹਾਂ
ਆਪਾਂ ਇੱਕ ਹੀ ਵਾਰੀ ਮੁੱਲ ਤੁਹਾਡੇ ਮੂੰਹ ਹੀ ਪਾਉਣਾ ਵਾ। ਹਾਂ, ਕਿਉਂਕਿ ਤੁਸੀਂ ਲਾਏ ਹੁੰਦੇ ਆ, ਇਸ ਕਰਕੇ ਮੁੱਲ ਤੁਹਾਡੇ ਮੂੰਹ ਹੀ ਪਾਉਣਾ।
ਭਾਜੀ, ਇੱਕ ਹੀ ਜੇ ਨਾ ਸੱਠ ਨਾ ਪੈਂਹਠ ਨਾ ਪਚਵੰਜਾ, ਪੂਰੇ ਪੰਜਾਹ ਹਜ਼ਾਰ ਦੀ ਪਹੁੰਚ ਕਰਨੀ ਜੀ।
ਹਾਂ ਹਾਂ ਹਾਂਜੀ। ਅੱਛਾ ਜੀ।
ਗੱਡੀ ਆਪਦੀ ਲੈ ਆਵੇ, ਸੰਤਾਲੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋੜ ਕਰਨੀ।
ਲਓ ਜੀ ਦੋਸਤੋ, ਆਹ ਤੇ ਹੋਇਆ ਨਾ ਸਵਾਲ।
ਦੋ ਟਾਈਮ ਆਪਦੀ ਚੋਕੇ ਖੜੇ ਗਏ, ਜੇ ਮੇਰੀ ਮੈਂ ਥੱਲੇ ਦੁੱਧ ਘੱਟ ਹੋਵੇ ਤੇ ਅਗਲਾ ਆਪਦੀ ਸਾਈ ਲੈ ਲੇ।
ਲਓ ਜੀ, ਕਰ ਲਓ ਚੈੱਕ ਜੀ, ਕੱਢੋ ਜੀ ਬਾਹਰ ਵੀਰ ਜੀ ਨੂੰ।
ਹਾਂਜੀ,
ਪੰਜਾਹ ਹਜ਼ਾਰ ਰੁਪਈਆ ਦੋਸਤੋ ਰੇਟ ਬਿਲਕੁਲ ਜਾਇਜ਼, ਅੱਠ ਕਿਲੋ ਦੁੱਧ ਤਿਆਰ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਪਹੁੰਚਦੀ ਹੋਊਗੀ।
ਮੈਂ ਤੁਹਾਨੂੰ ਦੱਸਿਆ ਵੀ ਕੱਟੀ ਸੀ ਮਗਰ ਬੜੀ ਚੰਗੀ।
ਇਹ ਦੋਸਤੋ ਜਿਹੜੇ ਭਾਅ ਆ ਨਾ, ਇਹ ਤੋਕੜਾਂ ਵਾਲੇ ਭਾਅ ਸਾਰੇ ਤੁਹਾਨੂੰ ਮਿਲ ਰਹੇ ਆ। ਕੋਈ ਇਹ ਨਾ ਬੰਦਾ ਆਖੇ ਕਿ ਸਾਨੂੰ ਦੁੱਧ ਦਾ ਭਾਅ ਮਿਲ ਰਿਹਾ ਜਾਂ ਸਾਨੂੰ ਸੱਜਣਾ ਦਾ ਭਾਅ।
ਭਾਜੀ, ਅਸੀਂ ਦੁੱਧ ਦੇ ਹਿਸਾਬ ਨਾਲ ਮੈਂ ਦਿੰਨੇ ਆ, ਬਾਕੀ ਸਾਡੀ ਮੈਂ ਜਾ ਕੇ ਗੱਭਣ ਵੀ ਨਿਕਲਦੀ ਜੀ, ਦੁੱਧ ਵਾਧੀ ਜੀ ਵੇ, ਕਿਉਂ ਵੀ ਹੁਣ ਹੁਣੇ ਮਈਆਂ ਆਈਆਂ ਭਾਜੀ ਸਵੇਰ ਦੀਆਂ, ਹੁਣ ਅਸੀਂ ਸਵੇਰ ਦਾ ਇਹਨਾਂ ਨੂੰ ਕੀ ਕਰ ਲੈਣਾ ਕਿਤੇ ਦੋ ਚੌਂ ਘੰਟਿਆਂ 'ਚ।
ਲਓ ਜੀ, ਕਰੋ ਚੈੱਕ। ਲਓ ਜੀ, ਕਰੋ ਚੈੱਕ ਜੀ। ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਸਿਰਫ ਆਪਾਂ ਨੂੰ ਇੱਕ ਇਹ ਆ ਵੀ ਮਾਲ ਆਪਾਂ ਲੈ ਆਉਣਾ, ਜਾਇਜ਼ ਲੈਂਦਾ, ਜਾਇਜ਼ ਦੇ ਕੇ ਫੇਰ ਆਪਾਂ ਲੈ ਆਉਣਾ।
ਲਓ ਜੀ, ਕਰੋ ਚੈੱਕ ਜੀ। ਇਹ ਦੋਸਤੋ ਠੀਕ ਹੈ ਜੀ, ਆਹ ਕਰੋ ਚੈੱਕ ਜੀ।
ਆਪਾਂ ਤੁਹਾਨੂੰ ਪਤਾ ਜਿੱਦ ਕਰਨ ਵਾਲੇ ਬੰਦੇ ਨਹੀਂ, ਆਪਾਂ ਹਰ ਕਿਸੇ ਨੂੰ ਚੀਜ਼ ਦੇ ਕੇ ਖੁਸ਼।
ਇਹ ਦੋਸਤੋ ਸਾਰੀ ਤੁਹਾਡੀ ਭੈਣ ਭਰਾਵਾਂ ਦੀ ਮਿਹਰਬਾਨੀ ਹੈ, ਤੁਸੀਂ ਨਾਲ ਜੁੜੇ ਹੋ, ਚੈਨਲ ਤੋਂ ਪਸ਼ੂ ਖਰੀਦਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਬਾਕੀ ਚਾਰੂ ਵੜੀ ਜੇ ਮੈਂ ਚਾਰੂ ਵੜੀ ਜੇ ਤੇ ਪਾਣੀ ਪੂਣੀ ਪੀਏ, ਕੋਈ ਨਹੀਂ ਇਹਨੇ ਏਡਾ ਕੀਤਾ ਘਰ ਘੁਰ ਦਾ।
ਲਓ ਜੀ, ਕਰ ਲਓ ਚੈੱਕ ਜੀ।
ਹਾਂਜੀ, ਕਈ ਨਹੀਂ ਤੇ ਡੰਗਰ ਕਰਦੇ ਆ ਬੂਰੀ ਜੇ ਤਿਲਾਂ ਵਾਲੀ।
ਤੇ ਵਾਲੀ ਬੂਰੀ ਦੋਸਤੋ ਚੈੱਕ ਕਰ ਲਿਓ।
ਹਾਂ,
ਵੀਰਾਂ ਦੀ ਡਿਮਾਂਡ ਬਹੁਤ ਸੀ, ਇੱਕ ਆਪਾਂ ਵੀਡੀਓ ਪਾਈ ਸੀ ਬੂਰੀ ਮੱਝ ਦੀ।
ਤੇ ਬਾਕੀ ਆਈ ਵੀ ਮਈ ਇਹ ਬਾਰਡਰ ਲਾਈਨ ਵੱਲੋਂ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਬੈਕ ਸਾਈਡ ਤੋਂ ਪਾਣੀ ਪੀਂਦੀ ਮੱਝ ਦੀ ਮੈਂ ਤੁਹਾਨੂੰ ਸਾਰੀ ਬਣਤਰ ਵਿਖਾ ਦੇਣਾ।
ਇਹ ਬਾਰਡਰ ਲਾਈਨ ਤੋਂ ਆਈ ਮੈਂ ਆਸਲ ਪੂਰਿਓਂ।
ਠੀਕ ਹੈ ਜੀ, ਖੇਮਕਰਨ ਏਰੀਏ 'ਚ ਦੋਸਤੋ ਮੱਝ ਆਈ ਹੈ।
ਹਾਂਜੀ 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 ਹਾਂਜੀ,
ਲਓ ਜੀ, ਚੈੱਕ ਕਰੋ।
ਉਧਰ ਥੋੜੀ ਜਿਹੀ ਬਰੀਡ ਹੀ ਇਹੋ ਆ ਭਾਜੀ, ਹੋਰ ਕਿਤੇ ਲੱਭਦੀ ਨਹੀਂ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਵੀ ਮੈਂ ਏਦਾਂ ਮਹੀਂ ਲਈਆਂ ਤੇ ਮੈਨੂੰ ਚੰਗੀ ਲੱਗੀ, ਮੈਂ ਆਂਦੇ ਵੇਚਦੇ ਤੇ ਮੈਂ ਲੈਣ ਦੀ, ਮੈਂ ਕਿਹਾ ਚੱਲ ਯਾਰ ਬੂਰੀ ਆ ਮੈਂ।
ਚਲੋ ਅੱਛਾ, ਵੀਰਾਂ ਦੀ ਡਿਮਾਂਡ ਬੜੀ ਆ, ਆਪਾਂ ਇੱਕ ਬੁਰੀ ਮੱਝ ਪਾਈ ਨਾ ਛੋਟੇ ਕੱਦ 'ਚ।
ਹਾਂਜੀ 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 ਹਾਂ, ਉਹ ਭਾਜੀ ਉਹ ਮੈਂ ਤੇ ਪੰਜਾਹ ਫੋਨ ਆਏ ਬਾਅਦ ਚ, ਤੇ ਇਹ ਵੀ ਜਿਹਨੇ ਲੈ ਲਈ ਭੈਣ ਭਰਾ ਨੇ ਲੈ ਲਈ, ਮੁੜ ਕੇ ਜਦੋਂ ਹੁਣ ਇਹ ਦਿੱਤੀ ਤੇ ਭਾਜੀ ਇੱਕ ਨੂੰ ਜਾਣੀ ਆ, ਹੈ ਕਿ ਨਹੀਂ?
ਹਾਂ, ਠੀਕ ਹੈ ਜੀ। ਇੱਕ ਹੀ ਨਹੀਂ ਜਾਣੀ, ਇੱਕ ਹੀ ਮੱਝ ਇੱਕ ਨੂੰ ਦਿੱਤੀ ਜਾਣੀ।
ਹਾਂਜੀ ਹਾਂਜੀ, ਨਾਲੇ ਆਪਣੀ ਉਹ ਆਦਤ ਹੀ ਨਹੀਂ ਆ ਵੀ ਆਪਾਂ ਮੰਨ ਲਓ ਸਾਈ ਦੋਹਾਂ ਤੋਂ ਫੜ ਲਈਏ, ਤਿੰਨਾਂ ਤੋਂ ਫੜ ਲਈਏ।
ਠੀਕ ਹੈ ਜੀ, ਲਓ ਜੀ, ਕਰੋ ਚੈੱਕ ਜੀ। ਨਹੀਂ ਨਹੀਂ, ਇਹ ਦੀ ਗੱਲ ਕਰਨੀ ਨਹੀਂ ਚਾਹੀਦੀ।
ਆਪਾਂ ਇਹ ਗੱਲ ਅਗਲੇ ਨੂੰ ਆਨੇ ਆ ਕਿ ਅਗਲਾ ਆਪਾਂ ਨੂੰ ਸਾਈ ਪਾ ਦੇ, ਪੰਜ ਪਾ ਦੇ, ਦਸ ਪਾ ਦੇ, ਭਾਵੇਂ ਪੰਜਾਂ ਦਿਨਾਂ ਲੈ, ਕੋਈ ਵੀ ਆਪਾਂ ਮਜਬੂਰੀ ਸਮਝਦੇ ਆ, ਆਪਣਾ ਵਪਾਰ ਇਹ ਨਹੀਂ ਆ ਵੀ ਯਾਰ ਤੂੰ ਹੁਣੇ ਪੈਸੇ ਪਾ ਤੇ ਹੁਣੇ ਹੀ ਖੜ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਇਹ ਵੀ ਨਹੀਂ ਆਪਾਂ ਆਂਦੇ, ਜੇ ਅਗਲਾ ਆਪਣੇ ਤੇ ਯਕੀਨ ਕਰਦਾ ਮੰਗਾ ਲੇ, ਨਹੀਂ ਤੇ ਇੱਥੇ ਆਵੇ ਆਪਦੀ ਚੋ ਕੇ ਪੈਸੇ ਦੇ ਕੇ ਖੜੇ, ਪੈਸੇ ਦੇ ਕੇ ਖੜੇ।
ਹੂੰ, ਤਸੱਲੀ ਕਰੇ, ਹਾਂ ਤਸੱਲੀ ਕਰੇ ਨਾ। ਠੀਕ ਠੀਕ, ਹਾਂਜੀ।
ਬਸ ਇਹ ਆ ਸਾਈ ਨੇ ਤਾਂ ਵੀ ਚਲੋ ਅਗਲੇ ਨੂੰ ਵੀ
ਉਹ ਫਿਰ ਪਹੂ ਨਾ ਪੱਕਾ ਹੋ ਜਾਂਦਾ ਅਗਲੇ ਦਾ, ਹਾਂ, ਫਿਰ ਆਪਾਂ ਗਾਂਹ ਚਲੋ ਉਹਨੂੰ ਆਪਾਂ ਵੇਚਦੇ ਨਹੀਂ, ਉਹ ਪਹੂ ਨੂੰ ਸੈੱਲ ਕਰਦੇ।
ਪੱਕਾ ਹੋ ਜਾਂਦਾ। ਹਾਂਜੀ ਹਾਂਜੀ, ਉਦਾਂ ਭਾਜੀ ਫਿਰ ਖਰਾਬ ਹੋਈਦਾ। ਹਾਂਜੀ ਹਾਂਜੀ ਹਾਂਜੀ, ਗਾੜੀ ਭਾਜੀ ਵੱਡੀ ਝੋਟੀ ਜੇ, ਸੂਆ ਉਹਨਾਂ ਦੇ ਕਹਿਣ ਮੁਤਾਬਕ ਜੇ ਦੂਜਾ, ਭੈਣ ਭਰਾਵਾਂ ਦੇ ਗਾੜੀ ਆ, ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਕੋਈ ਦਸਵਾਂ, ਠੀਕ ਆ।
ਲਓ ਜੀ, ਦੱਸੋ ਜੀ ਇਹਦੇ ਬਾਰੇ। ਇਹਦਾ ਵੀ ਕੱਦ ਕੱਢ ਦੋਸਤੋ ਪੂਰਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਸੂਈ ਨੂੰ ਹੋਏ ਜੇ ਭਾਜੀ ਇਹਨੂੰ ਢਾਈ ਤਿੰਨ ਮਹੀਨੇ ਤੇ ਬੱਚਾ ਨਹੀਂ ਜੇ ਹੈਗਾ, ਤੇ ਹਾਂ ਪਹਾੜੇ ਤੇ ਮਿਲਦੀ ਆ ਇਹ ਨਾ।
ਠੀਕ ਹੈ ਜੀ, ਠੀਕ ਹੈ ਜੀ। ਪਹਾੜੇ ਤੇ ਮਿਲਦੀ ਹੈ ਜੀ। ਇਹ ਦੋਸਤੋ ਪੰਜ ਕਲਿਆਣੀ ਮੱਝ ਹੈ ਨਾ।
ਹਾਂ ਪੰਜ ਕਲਿਆਣੀ ਆ, ਹਾਂ ਪੰਜ ਕਲਿਆਣੀ ਜੇ।
ਲਓ ਜੀ, ਕਰੋ ਚੈੱਕ ਜੀ।
ਇਹ ਨਾ ਭਾਜੀ ਇੱਕ ਗੱਲ ਆ, ਇਹ ਜੇ ਕੋਈ ਸੇਵਾ ਕਰੇ ਤੇ ਮੈਨੇ ਦੁੱਧ ਵੱਧ ਜਾਣਾ।
ਹਾਂਜੀ।
ਇਹ ਢਾਈਆਂ ਕੁ ਮਹੀਨਿਆਂ ਦੀ ਸੂਈ ਆ, ਕੋਈ ਤਿੰਨਾਂ ਦੀ ਲਾਲੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਬੰਦਾ ਬਜ਼ੁਰਗ ਹੀ ਤੇ ਕੋਈ ਮਜਬੂਰੀ ਕਰਕੇ ਮੈਂ ਵੇਚੀ ਆ।
ਠੀਕ ਹੈ। ਉਹ ਚਲੋ ਸੌ ਮਜਬੂਰੀਆਂ ਹੋ ਜਾਂਦੀਆਂ ਘਰਾਂ ਦੀ, ਹੈ ਨਾ ਜੀ।
ਹਾਂਜੀ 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 ਹਾਂ।
ਠੀਕ ਹੈ ਜੀ। ਦੁੱਧ ਕਿੰਨਾ? ਸੱਤ ਕਿਲੋ ਦੱਸੇ?
ਦੁੱਧ ਭਾਜੀ ਸੱਤ ਲੀਟਰ ਲਾਵੇ ਕੋਈ, ਦੁੱਧ ਅੱਠ ਜਾਂ ਸੱਤ ਲਾ ਲੇ। ਹਾਂ ਸੱਤ ਲਾ ਲੇ।
ਪੱਕਾ ਸੱਤ ਕਿਲੋ, ਠੀਕ।
ਹਾਂ,
ਅੱਛਾ ਜੀ, ਦੱਸੋ ਜੀ ਇਹਦੀ ਵੀ ਕਿੰਨੀ ਆਫਰ ਹੈ?
ਇਹਦਾ ਭਾਜੀ ਜਾਇਜ਼ ਹੀ ਆਪਾਂ ਕੋਈ ਇਹ ਨਹੀਂ ਆ ਦੱਸਾਂ ਗੱਲ ਕੀ ਆ, ਆਪਾਂ ਜਾਇਜ਼ ਆਈਆਂ ਜਾਇਜ਼ ਹੀ ਦੇ ਦੇਣੀਆਂ, ਐਵੇਂ ਕੋਈ ਜ਼ਿਆਦਾ ਮੰਨ ਲਓ ਗੱਲ ਕਰਨ ਦਾ ਜ਼ਿਆਦਾ ਫਾਇਦਾ ਹੀ ਨਹੀਂ ਕੋਈ ਹੈਗਾ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਹਾਂ ਠੀਕ ਹੈ ਜੀ।
ਹਾਂ, ਇਹਦੀ ਭਾਜੀ ਆਪਾਂ ਪਹੁੰਚ ਕਰਾਂਗੇ ਪੂਰੇ ਸੱਠ ਹਜ਼ਾਰ ਦੇ ਵਿੱਚ, ਪੂਰੇ ਸੱਠ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ।
ਪੂਰੇ ਸੱਠ ਹਜ਼ਾਰ ਗੁੰਜਾਇਸ਼ ਹੈਗੀ ਕੋਈ?
ਇੱਕ ਹਜ਼ਾਰ ਛੱਡ ਦਿੰਦੇ ਹਾਂ, ਹਾਂ ਉਨਾਹਠ ਹਜ਼ਾਰ ਦੇ ਵਿੱਚ ਪਹੁੰਚ ਕਰਾਂਗੇ।
ਉਨਾਹਠ ਹਜ਼ਾਰ ਹੋ ਗਿਆ। ਹਾਂਜੀ।
ਗੱਡੀ ਆਪਦੀ ਲੈ ਆਵੇ।
ਛਪੰਜਾ ਹਜ਼ਾਰ,
ਇਹ ਉਨਾਹਠ ਆ ਛਪੰਜਾ ਰਹਿ ਗਿਆ, ਹਾਂ ਛਪੰਜਾ ਹਜ਼ਾਰ ਪੂਰੇ ਦੀ ਆਪਾਂ ਦੇਣੀ ਆ ਜੈਸ ਨੂੰ ਜਿਹੜੀ।
ਛਪੰਜਾ ਹਜ਼ਾਰ ਰੁਪਇਆ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਕੱਢੋ ਜੀ ਬਾਹਰ। ਸੂਆ ਦੋਸਤੋ ਦੂਜਾ ਸੂਈ ਜੇ, ਪੰਜ ਕਲਿਆਣੀ ਮੱਝ ਚੈੱਕ ਕਰ ਲਿਓ। ਸੱਤ ਅੱਠ ਕਿਲੋ ਦੁੱਧ ਮੌਕੇ ਦਾ ਤਿਆਰ। ਉਹ ਉਨਾਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ, ਫਿਰ ਤਿੰਨ ਹਜ਼ਾਰ ਰੁਪਇਆ ਦੋਸਤੋ ਆਪਣੀ ਗੱਡੀ ਦਾ ਛੋੜ ਕਰ ਲਿਆ ਕਰੋ ਆਪਣੇ ਆਪ ਹੀ।
ਭਾਜੀ ਦੱਸਾਂ ਗੱਲ ਕੀ ਆ, ਹੁਣ ਅਸੀਂ ਵੀ ਦੂਜੇ ਦਿਨ ਮੈਂ ਲਿਆਉਂਦਾ ਆ, ਤੀਜੇ ਦਿਨ ਏਡੀ ਛੇਤੀ ਜੇ ਆਖੀਏ ਨਾ ਤੇ ਭਾਜੀ ਮੈਂ ਜੇ ਅਸੀਂ ਆਖੀਏ ਵੀ ਸਾਨੂੰ ਕੋਈ ਮੁਫਤ ਦੇ ਦੇ, ਮੁਫਤ ਨਹੀਂ ਮਿਲਣੀ, ਸਾਨੂੰ ਵੀ ਮੈਂ ਦਾ ਮੁੱਲ ਲਾਇਆ ਹੀ ਲਿਆਉਣੀ ਪੈਣੀ।
ਹਾਂਜੀ, ਠੀਕ, ਬੜੀ ਭੱਜ ਨੱਠ ਕਰਨੀ ਪੈਂਦੀ ਹੈ।
ਇਹ ਗੱਲ ਹੈਗੀ ਆ ਵੀ ਮੈਂ ਦਾ ਮੁੱਲ ਲਾ ਕੇ ਲੈ ਆਈਦੀ ਆ, ਕੋਈ ਮੈਂ ਮਗਰ ਹਜ਼ਾਰ ਵੱਜ ਗਿਆ, ਦੋ ਵੱਜ ਗਿਆ, ਹੱਦ ਕੋਈ ਢਾਈ ਹਜ਼ਾਰ ਤਿੰਨ ਵੱਜ ਗਿਆ, ਇਹ ਕੋਈ ਆ ਜੀ ਜ਼ਿਆਦਾ ਨਹੀਂ, ਕੋਈ ਮਿਹਨਤੀ ਆ।
ਹਾਂ ਚਲੋ ਜੀ ਥੋੜੀ, ਹਾਂਜੀ,
ਤੇ ਤੁਹਾਨੂੰ ਪਤਾ ਹੀ ਆ ਜੀ ਗਰਮੀ ਦੇ ਵਿੱਚ ਜਾਈਦਾ ਵਾ, ਡੰਗਰ ਲੱਭਣਾ ਬੜਾ ਔਖਾ ਜੀ।
ਕਮਾਈ ਥੋੜੀ ਹੋਵੇ ਨਾ ਵਰਿਆਮ ਸਿੰਘ ਜੀ ਤੇ ਉਹਦੇ ਵਿੱਚ ਲੰਮਾ ਮਾਮਲਾ ਚੱਲਦਾ।
ਮੈਂ ਨਾ ਆਪਾਂ ਤੁਹਾਨੂੰ ਦੱਸਤਾ ਵੀ ਆਉਣ ਵਾਲੇ ਸਮੇਂ 'ਚ ਕੋਈ ਦੋ ਚੌਂ ਦਿਨਾਂ ਨੂੰ ਹਫ਼ਤੇ ਤੀਕ ਆਪਾਂ ਕਰ ਦੇਣਾ ਸਿਸਟਮ।
ਹਾਂ ਠੀਕ ਹੈ।
ਮੈਂ ਨਿੱਕੀ ਮਿਲੂਗੀ, ਵੱਡੀ ਮਿਲੂਗੀ, ਦਸ ਬਾਰਾਂ ਮੰਨ ਲਓ ਨਾਗ ਹਰ ਵੇਲੇ ਆਪਣੇ ਫਾਰਮ ਤੇ ਹੋਣਾ, ਅੱਜ ਵੀ ਹਰ ਇੱਕ ਹੈਗਾ।
ਹਰ ਇੱਕ ਰੇਟ ਅੱਜ ਵੀ ਹਰ ਇੱਕ ਛੋਟੇ ਤੋਂ ਛੋਟਾ ਰੇਟ ਹੈਗਾ, ਵੱਡੇ ਤੋਂ ਵੱਡਾ ਵੀ ਹੈਗਾ।
ਤੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਚਲੋ ਚਾਲੀ ਤੋਂ ਲੈ ਕੇ ਲੱਖ ਤੀਕਰ ਭਾਅ ਆਊਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਆਹ ਕਰੋ ਚੈੱਕ ਜੀ, ਰਾਜੀ ਪੂਰੀ, ਜੰਮੀ ਪਲੀ ਪੂਰੀ, ਕੱਦ ਕਾਠ ਪੂਰਾ, ਉੱਚੀ ਲੰਮੀ ਸੋਹਣੀ ਸੁਨੱਖੀ ਮੱਝ ਵੇਖੋ ਜੀ, ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਬਾਕੀ ਦੋਸਤੋ ਪਸ਼ੂ ਨਾ ਜਦੋਂ ਲਿਆਉਂਦੇ ਆ ਬਾਈ ਹੁਣੀ ਲੇਟ ਚੋ ਕੇ ਲਿਆਉਂਦੇ, ਤੁਹਾਨੂੰ ਪਤਾ ਮੱਲੋ ਮੱਲੀ।
ਭਾਜੀ ਆਪਣਾ ਉਹ ਕੰਮ ਨਹੀਂ ਹੈਗਾ ਵੀ ਮੈਂ ਆਪਾਂ ਇੱਕ ਡੰਗ ਦੀ ਛੱਡੀ ਹੋਊ, ਹੈ ਕਿ ਨਹੀਂ ਗੱਲ?
ਹਾਂ ਠੀਕ ਹੈ ਜੀ,
ਆਪਾਂ ਸਿੱਧੀ ਤੁਹਾਨੂੰ ਗੱਲ ਦੱਸਦੀ, ਆਪਾਂ ਲੇਟ ਚੋ ਕੇ ਲਿਆਂਦੀ ਆ, ਆਪਣਾ ਭੈਣ ਭਰਾਵਾਂ ਦਾ ਪ੍ਰੇਮ ਹੈ, ਫੋਨ ਫਾਨ ਆਉਂਦਾ ਹੈ ਤੇ ਆਪਾਂ ਉਸੇ ਵੇਲੇ ਤੈਨੂੰ ਵੀਡੀਓ ਪਾਤੀ, ਅਗਲਾ ਵੇਖ ਲੇ।
ਠੀਕ ਹੈ ਜੀ।
ਬਾਕੀ ਵੀਡੀਓ ਇੱਕ ਵੇਖਣ ਦਾ ਜਰੀਆ ਜੀ ਵੀ ਆਪਣੇ ਤੋਂ ਮਾਲ ਆ ਗਿਆ, ਅਗਲਾ ਘਰੇ ਆ ਗਿਆ ਆਪਦਾ ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ। ਚਲੋ ਇਹ ਗੱਲ ਹੋ ਜਾਂਦੀ ਨਾ, ਕਈ ਵੀਰ ਹੁਣ ਜਿਵੇਂ ਦੂਰੋਂ ਨਹੀਂ ਪਹੁੰਚ ਕਰ ਸਕਦੇ, ਅਗਲਾ ਵੀਡੀਓ ਕਾਲ ਤੇ ਵੀ ਲੈ ਲੈਂਦਾ ਜਾਂ ਚਵਾਈ ਕਰ ਲੈਂਦਾ, ਹਨਾ।
ਹਾਂਜੀ ਹਾਂਜੀ ਭਾਜੀ ਜਿੱਦਾਂ ਮਰਜ਼ੀ ਯਾਰ ਆਪਦੀ ਤਸੱਲੀ ਕਰੇ, ਗੱਲ ਹੀ ਕੋਈ ਨੀ।
ਹਾਂ ਠੀਕ ਹੈ, ਦੱਸੋ ਜੀ ਲਾਸਟ ਪੀਸ ਬਾਰੇ।
ਬਾਕੀ ਸਲਾਹ ਤਾਂ ਆਪਦੇ ਮੂੰਹ ਦੀ ਨਹੀਂ ਹੁੰਦੀ, ਜਿਹੜਾ ਆਪਣੇ ਤੋਂ ਮਾਲ ਖੜਦਾ ਉਹਨੂੰ ਆਪਣੇ ਬਾਰੇ ਸਾਰੇ ਪਤਾ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਰਹਿ ਗਿਆ ਦੋਸਤੋ ਲਾਸਟ ਪੀਸ ਇਸ ਵੀਡੀਓ ਦਾ। ਹਾਂਜੀ
ਭਾਜੀ ਸੂਆ ਜੇ ਤੀਜਾ, ਭੈਣ ਭਰਾਵਾਂ ਦੀ ਗਾੜੀ ਚੌਥਾ ਲਾਵੇ, ਪੰਜਵਾਂ ਲਾਵੇ, ਭਾਵੇਂ ਲਾਵੇ ਕੋਈ ਦਸਵਾਂ, ਆਪਾਂ ਨੂੰ ਕੋਈ ਗੁੱਸਾ ਨਹੀਂ।
ਜੀ, ਠੀਕ ਹੈ ਜੀ।
ਸੂਈ ਨੂੰ ਭਾਜੀ ਇਹਨੂੰ ਵੀ ਹੋਏ ਜੇ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ ਬਣੀ ਸੌਰੀ ਹੈਗੀ ਆ, ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਜੀ ਠੀਕ ਹੈ ਜੀ।
ਦੁੱਧ ਦੇ ਥੱਲੇ ਜੇ ਸੱਤ ਲੀਟਰ ਪੱਕਾ, ਸੱਤ ਲੀਟਰ ਪੱਕਾ ਦੁੱਧ।
ਸੱਤ ਲੀਟਰ ਪੱਕਾ ਦੁੱਧ ਜਿਹੜਾ ਬਿਲਕੁਲ ਚੁਆਈ ਵਾਲਾ ਹਾਜ਼ਰ ਹੈ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਇਹਦੀ ਪਹੁੰਚ ਕਿੰਨੇ ਜਾਊਗੀ ਜੀ?
ਇਹਦੀ ਪਹੁੰਚ ਵੀ ਭਾਜੀ ਜਾਇਜ਼ ਹੀ ਆ, ਇਹਦੀ ਪਹੁੰਚ ਵੀ ਜਾਇਜ਼ ਹੀ ਹੈ ਜੀ।
ਹਾਂਜੀ,
ਇਹਦਾ ਮੁੱਲ ਆਪਾਂ ਜੋ ਮਰਜ਼ੀ ਕਰੀਏ,
ਹੂੰ
ਇਹਦੀ ਅਠਵੰਜਾ ਚ ਕਰ ਦਈਏ ਪਹੁੰਚ।
ਥੋੜੀ ਜਾਇਜ਼ ਕਰੀ, ਜਾਇਜ਼ ਕਰਦੀ।
ਹੂੰ ਜਾਇਜ਼ ਕਰਦੀ ਹੋ, ਜਾਇਜ਼ ਕਰਨੀ ਜੇ ਨਾ ਤੇ ਆਪਾਂ ਕੀ ਦੱਸਣਾ, ਅਗਲਾ ਲੈਣਾ ਲੈਣੀ ਤੇ ਕੋਈ ਗੱਲ ਨਹੀਂ।
ਹੂੰ ਇੱਕ ਵਾਰ। ਹਾਂ ਹਾਂਜੀ,
ਪੂਰੇ ਛਪੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ।
ਪਚਵੰਜਾ ਕਰਦੀ ਫਿਰ
ਨਹੀਂ ਪਚਵੰਜਾ ਫਿਰ ਬਾਈ ਉਹ ਕੋਈ ਬੈਣਾ ਆਪਾਂ ਨੂੰ।
ਧੱਕਾ ਹੁੰਦਾ। ਠੀਕ ਹੈ ਜੀ,
ਆਪਾਂ ਵੀ ਦੱਸਾਂ ਗੱਲ ਕਿ ਕੋਈ ਇਹ ਨਾ ਆਖੇ ਵੀ ਮੈਂ ਰੱਜੀ ਨਹੀਂ ਆ, ਮੈਂ ਸਿਰਫ ਆਪਣੇ ਤੋਂ ਆ ਕੇ ਚਾਰ ਚੂਰ ਨਹੀਂ ਖਾਦਾ।
ਠੀਕ ਹੈ ਜੀ।
ਚਵਾਈ ਮੈਂ ਦੀ ਬਹੁਤ ਚੰਗੀ, ਜੇ ਮਿਲਦੀ ਮੈਂ ਪਹਾੜੇ ਤੇ ਭਾਵੇਂ ਬੱਚਾ ਚੋਵੇ।
ਲਓ ਜੀ ਦੋਸਤੋ, ਛਪੰਜਾ ਹਜ਼ਾਰ ਰੁਪਏ ਦੇ ਸੌ ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈਵੇ ਫਿਰ ਤਰਵੰਜਾ ਹਜ਼ਾਰ ਰੁਪਏ ਜੀ।
ਹਾਂ ਹਾਂ ਛਪੰਜਾ ਹਜ਼ਾਰ ਤੇ ਪਹੁੰਚ, ਕੋਈ ਨਹੀਂ ਆਪਾਂ ਤੁਹਾਡੀ ਨਹੀਂ ਮੋੜੀ, ਆਪਾਂ ਸਤਵੰਜਾ ਕਰਨਾ ਫੇਰ ਆਪਾਂ ਤੁਹਾਡੀ ਮੋੜੀ ਨਹੀਂ ਕੋਈ।
ਲਓ ਜੀ, ਕੱਢੋ ਜੀ ਬਾਹਰ। ਠੀਕ ਹੈ ਜੀ, ਚਲੋ ਅੱਛਾ, ਕੋਈ ਗੱਲ ਨਹੀਂ, ਏਦਾਂ ਹੀ ਰਲ ਮਿਲ ਕੇ ਕੰਮ ਚੱਲਦਾ ਜੀ।
ਹਾਂਜੀ ਇਹਦੇ ਵਿੱਚੋਂ ਸਿਰਫ ਆਪਾਂ ਨੂੰ ਭਾਜੀ ਕੋਈ ਦਾਲ ਫੁਲਕਾ ਬੈਣਾ ਥੋੜਾ ਬਹੁਤਾ, ਤੁਹਾਨੂੰ ਪਤਾ ਆਪਾਂ ਨੂੰ ਕਿਸੇ ਦੇ ਘਰੋਂ ਲੈਣੀ ਆ।
ਉਹ ਚਲੋ ਵੀਰ ਜੀ, ਇਸ ਜ਼ਮਾਨੇ ਦਾਲ ਫੁਲਕਾ ਬਾਜੂ ਉਹੀ ਬੜਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਆਈ ਚਲਾਈ ਚੱਲਦੀ ਜਾਵੇ ਨਾ, ਇੰਨੀ ਬੜੀ ਹੈ ਜੀ।
ਨਹੀਂ ਚਲੋ ਤੁਸੀਂ ਫੇਰ ਆਖਣਾ, ਤੁਸੀਂ ਫੇਰ ਆਖਣਾ ਨਾ
ਆ ਲਓ ਜੀ, ਕਰੋ ਜੀ ਚੈੱਕ। ਜਿਹੜਾ ਕੋਈ ਭੈਣ ਭਰਾ ਖੜਦਾ ਨਾ ਖਰੀਦ ਕੇ, ਉਹਨੂੰ ਵੀ ਚਲੋ।
ਜਿੱਦਾਂ ਬਾਹਰ ਬਾਹਰ ਜਾ ਕੇ ਆਂਦੇ ਨਾ ਸ਼ਿਫਟਾਂ ਲਾਉਂਦੇ ਆ, ਇਹ ਸ਼ਿਫਟਾਂ ਹੀ ਲੱਗਣ ਦੀਆਂ ਜੀ।
ਹਾਂ ਠੀਕ ਹੈ ਜੀ।
ਤੁਸੀਂ ਸੱਚ ਪੁੱਛੋ ਚਾਰ ਵਜੇ ਘਰੋਂ ਨਿਕਲ ਜਾਈਦਾ ਜੀ, ਤੇ ਜੇ ਡੰਗਰ ਮਿਲ ਪਿਆ ਤੇ ਫਿਰ ਮੁੜ ਗਏ, ਨਹੀਂ ਤੇ ਪਤਾ ਨਹੀਂ ਰਾਤ ਦੇ ਨੌ ਦਸ ਵੱਜ ਜਾਣੇ।
ਹਾਂ,
ਦੋ ਦੋ ਤਿੰਨ ਦਿਨ ਲਗਾਤਾਰ ਏਦਾਂ ਫਿਰ ਫਿਰ ਕੇ ਤੇ ਫਿਰ ਮਾਲ ਲੱਭਣ ਦਿਆ ਜੀ।
ਨਾਲੇ ਪਤਾ ਗੱਲ ਕੀ ਆ, ਵਰਿਆਮ ਜਿਹੜਾ ਵੀਰ ਕੋਈ ਖੜੂਗਾ ਨਾ ਖਰੀਦ ਕੇ, ਚਲੋ ਉਹਨੂੰ ਵੀ ਚਾਹ ਪਾਣੀ ਅਗਲੇ ਬੰਨੇ ਮਿਲ ਜੂਗਾ ਵੇਚਣ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ
ਇਸ ਫਾਰਮ ਦੀ ਇਹ ਹੈਗੀ ਹੈ ਜੀ ਗੱਲ। ਲਓ ਜੀ ਦੋਸਤੋ, ਕਰ ਲਓ ਚੈੱਕ। ਇਹਦੀ ਪਹੁੰਚ ਹੈਗੀ ਜੀ ਛਪੰਜਾ ਹਜ਼ਾਰ ਰੁਪਏ। ਛਪੰਜਾ ਹਜ਼ਾਰ ਦੱਸਿਆ ਨਾ ਵੀਰ?
ਹਾਂਜੀ ਛਪੰਜਾ ਜੀ।
ਛਪੰਜਾ ਹਜ਼ਾਰ ਚ ਪਹੁੰਚ ਦੋਸਤੋ। ਸੱਤ ਨਗ ਤੁਹਾਨੂੰ ਦਿਖਾਤੇ ਆ ਮੱਝਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਝੋਟੀ ਪਹਿਲਾ ਸੂਆ ਵੀ ਹੈਗੀ ਜੇ, ਬੱਚੇ ਵਾਲੀ ਝੋਟੀ, ਤੇ ਸੱਤੇ ਨਗ ਜਿਹੜੇ ਦੋਸਤੋ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜਿਹੜੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਉਹਨਾਂ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ ਫੋਨ ਨੰਬਰ ਜੇ WhatsApp ਤੇ ਭੈਣ ਭਰਾ ਨੂੰ ਕਿਸੇ ਵੀ ਨਵੀਂ ਵੀਡੀਓ ਦਾ ਲਿੰਕ ਚਾਹੀਦਾ ਹੁੰਦਾ ਨਾ ਜਦੋਂ, ਤੇ WhatsApp ਤੇ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ, ਆਪਾਂ ਨੂੰ ਕੋਈ ਮੈਸੇਜ ਹੀ ਕਰਦੇ, ਉਸੇ ਵੇਲੇ ਵੀਡੀਓ ਦਾ ਲਿੰਕ ਉਹਨੂੰ ਪਾ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਜਿੰਨਾ ਮਾਲ ਆਪਣੇ ਤੋਂ ਆਇਆ ਹੋਇਆ ਵੀਡੀਓ ਕਾਲ ਡਾਇਰੈਕਟ ਕਰ ਲਏ, ਉਸੇ ਵੇਲੇ ਆਪਾਂ ਉਹਨੂੰ ਡਿਟੇਲ ਸਾਰੀ ਦੇ ਦਾਂਗੇ।
ਠੀਕ ਹੈ, ਠੀਕ ਹੈ, ਠੀਕ
ਹਾਂਜੀ ਹਾਂਜੀ। ਤੇ ਫੋਨ ਬਾਕੀ ਨੰਬਰ ਜਿਹੜਾ ਦੂਜਾ ਉਹ ਭੈਣ ਭਰਾਵਾਂ ਨੂੰ ਪਤਾ ਹੀ ਆ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਜਦੋਂ ਮਰਜ਼ੀ ਫੋਨ ਲਾਓ ਭਾਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਬਾਕੀ ਇਹ ਬੇਨਤੀ ਆ ਵੀ ਅੱਜ ਮਾਲ ਆਇਆ ਜੀ, ਮਾਲ ਰੋਜ਼ ਹੀ ਆਉਂਦਾ ਰਹਿੰਦਾ, ਆਪਦਾ ਇੱਥੇ ਆਓ, ਆ ਕੇ ਆਪਦੀ ਚੋ ਕੇ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਕੋਈ ਭੈਣ ਭਰਾ ਮੰਨ ਲਓ ਦੂਰੋਂ ਆ, ਆਪਾਂ ਨੂੰ ਸਾਈ ਬਿਆਨਾ ਕਰਦੇ ਭਾਵੇਂ ਪੰਜਾਂ ਦਿਨਾਂ ਲੈ ਜਾ।
ਠੀਕ ਹੈ ਜੀ,
ਤੇ ਬਾਕੀ ਭਾਜੀ ਜੇ ਕਿਸੇ ਨੇ ਘਰੇ ਆਉਣਾ ਵਾ ਤੇ ਦਸ ਤੋਂ ਦੋ ਵਜੇ ਤੱਕ ਆਪਾਂ ਘਰੇ ਹੁੰਦੇ ਆ, ਨਾ ਤੜਕੇ ਮਿਲ ਸਕਦੇ ਨਾ ਸ਼ਾਮਾਂ ਨੂੰ, ਤੇ ਜਦੋਂ ਆਉਣਾ ਫੋਨ ਕਰਕੇ ਆਇਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।